ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੇਰੇ ਨਾਲ ਰਵਿੰਦਰ ਸਿੰਘ ਜੀ ਨੇ ਤੇ ਅਸੀਂ ਲੈ ਕੇ ਹਾਜ਼ਰ ਹਾਂ ਇੱਕ ਨਵੀਂ ਐਜੂਕੇਸ਼ਨਲ ਵੀਡੀਓ, ਜਿਹਦੇ ਵਿੱਚ ਅਸੀਂ ਅੱਜ ਤੁਹਾਨੂੰ ਸਿਖਾਵਾਂਗੇ, ਕੈਮਰੇ ਦੇ ਉੱਤੇ ਸਿਖਾਵਾਂਗੇ ਕਿ ਘਰ ਬੈਠੇ ਚੌਲਾਂ ਨਾਲ ਕਿਸ ਤਰੀਕੇ ਤੁਸੀਂ ਆਪਣਾ ਚਿਹਰੇ ਦੇ ਉੱਤੇ ਆਈ ਹਰ ਇੱਕ ਪ੍ਰੋਬਲਮ ਨੂੰ ਠੀਕ ਕਰ ਸਕਦੇ ਹੋ। ਇਹਦੇ ਵਿੱਚ ਛਾਈਆਂ ਹੋ ਜਾਣਗੀਆਂ, ਚ ਫਿੰਸੀਆਂ ਹੋ ਜਾਣਗੀਆਂ, ਚ ਦਾਗ ਹੋ ਜਾਣਗੇ, ਧੱਬੇ ਹੋ ਜਾਣਗੇ, ਸਕਿਨ ਗਲੋ ਨਹੀਂ ਕਰ ਰਹੀ, ਸਕਿਨ ਗਲੋ ਕਰਨ ਲੱਗ ਜਾਏਗੀ, ਸਕਿਨ ਦੇ ਉੱਤੇ ਕੋਈ ਖੁਰਦਰਾਪਨ ਹੈ, ਸਕਿਨ ਡਰਾਈ ਹੈਗੀ ਹੈ, ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਜਿਹਦੇ ਚ ਸਕਿਨ ਦੇ ਵਿੱਚ ਅਲੱਗ-ਅਲੱਗ ਦੇ ਤਰ੍ਹਾਂ ਦੇ ਜਿਹੜੇ ਫੇਸ ਦੇ ਉੱਤੇ ਜਿੱਦਾਂ ਦੀ ਡਾਰਕ ਸਰਕਲ ਆ ਗਏ, ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਜਿਹੜੀਆਂ ਨੇ ਇਹ ਤੁਹਾਡੀਆਂ ਸਿਰਫ ਤੇ ਸਿਰਫ ਚੌਲਾਂ ਨਾਲ, ਜਿਹੜੇ ਕਿ ਹਰ ਘਰ ਦੇ ਵਿੱਚ ਮੌਜੂਦ ਨੇ, ਜਿਹੜੇ ਕਿ ਰਵਿੰਦਰ ਸਿੰਘ ਜੀ ਜਿਹਦੇ ਕਿ ਦੁਸ਼ਮਣ ਮੰਨੇ ਜਾਂਦੇ ਨੇ, ਤੇ ਉਹ ਜਿਹੜੇ ਨੇ ਅੱਜ ਉਸ ਦੇ ਨਾਲ ਤੁਹਾਨੂੰ ਫੇਸ ਦੀ ਸੁੰਦਰਤਾ ਬਾਰੇ ਅਜਿਹੇ ਟਿਪਸ ਕੈਮਰੇ ਦੇ ਉੱਤੇ ਦੇਣਗੇ, ਸਮਝਾਉਣਗੇ, ਜਿਹਦੇ ਨਾਲ ਤੁਹਾਨੂੰ ਪਾਰਲਰਾਂ ਦੇ ਵਿੱਚ ਜਾ ਜਾ ਕੇ ਮਹਿੰਗੇ ਮਹਿੰਗੇ ਜਿਹੜੇ ਨੇ ਉਹ ਟ੍ਰੀਟਮੈਂਟ ਕਰਾ ਕੇ ਆਪਣੇ ਫੇਸ ਦੀ ਸੁੰਦਰਤਾ ਨੂੰ ਵਧਾਉਣ ਦੇ ਤਰੀਕਿਆਂ ਤੋਂ ਬਚਿਆ ਜਾਏਗਾ, ਤੁਹਾਡੇ ਕਿੰਨੇ ਜ਼ਿਆਦਾ ਪੈਸੇ ਇਹਦੇ ਨਾਲ ਬਚ ਜਾਣਗੇ। ਰਵਿੰਦਰ ਜੀ, ਤੁਹਾਡਾ ਨਿਊ ਲਾਈਫ ਹਰਬਲ ਤੇ ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਅਕਸਰ ਤੁਸੀਂ ਕਹਿੰਦੇ ਹੋ ਕਿ ਚੌਲ ਜਿਹੜੇ ਨੇ ਉਹ ਇਨਸਾਨ ਦੇ ਦੁਸ਼ਮਣ ਨੇ, ਪਰ ਅੱਜ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਚੌਲ ਜਿਹੜੇ ਨੇ ਉਹ ਫਾਇਦਾ ਦਿੰਦੇ ਨੇ।
ਜੀ।
ਇਹ ਅੰਦਰ ਨਾ ਖਾ ਕੇ ਲਾ ਕੇ ਹੋਏਗਾ ਜਾਂ ਕੁਝ ਹੋਰ ਫਾਰਮੂਲਾ ਕੱਢਿਆ ਇਹਦਾ?
ਜੀ, ਇਹ ਲਾ ਕੇ ਹੋਏਗਾ ਕੁਲਵੰਤ ਜੀ, ਆਪਾਂ ਨੇ ਸਟਾਰਚ ਨੂੰ ਐਜ਼ ਅ ਬੇਸ ਯੂਜ਼ ਕਰਨਾ ਹੈ, ਇਹ ਲਾ ਕੇ ਹੋਏਗਾ। ਤੇ ਜਿਹੜੀ ਚੀਜ਼ ਤੁਸੀਂ ਦੱਸਣਾ ਭੁੱਲ ਗਏ, ਇਹ ਗੋਰਾ ਕਰੇਗਾ। ਜਿਹੜੀ ਸਭ ਤੋਂ ਬੜੀ ਪ੍ਰੋਬਲਮ ਇਹ ਵਾਈਟਨਿੰਗ, ਸਕਿਨ ਵਾਈਟਨਿੰਗ, ਪਿਗਮੈਂਟੇਸ਼ਨ ਦੀ ਪ੍ਰੋਬਲਮ ਨੂੰ ਇਹ ਗੋਰਾ ਕਰਨ ਦਾ ਫਾਰਮੂਲਾ ਜੀ।
ਕਿਆ ਬਾਤ।
ਇਹ ਛਾਈਆਂ ਚੱਕਣ ਦਾ ਫਾਇਦਾ ਫਾਰਮੂਲਾ, ਗਲੋ ਲਿਆਉਣ ਦਾ ਫਾਇਦਾ, ਨੂਰ ਲਿਆਉਣ ਦਾ ਫਾਇਦਾ, ਤੇ ਸਭ ਤੋਂ ਬੜੀ ਗੱਲ ਇਹਦਾ ਜ਼ੀਰੋ ਸਾਈਡ ਇਫੈਕਟ ਹੈ, ਕਿਉਂਕਿ ਇਹ ਸਾਰੀਆਂ ਚੀਜ਼ਾਂ ਨਹੀਂ ਮੈਂ ਦੱਸੂਗਾ ਖਾਈ ਵੀ ਜਾ ਸਕਦੀਆਂ, ਕਿਉਂਕਿ ਉਹ ਖਾਈ ਜਾ ਸਕਦੀਆਂ ਤਾਂ ਉਹ ਲਾਈ ਜਾ ਸਕਦੀਆਂ। ਤਾਂ ਫਾਰਮੂਲਾ ਐਸਾ ਹੈ, ਤੁਹਾਨੂੰ ਪਤਾ ਜੀ ਕੁਲਵੰਤ ਜੀ, ਮੈਂ ਸਾਊਥ ਅਫਰੀਕਾ ਬਹੁਤ ਦੇਰ ਰਿਹਾ। ਮੇਰੇ ਕੋਲ ਮੇਰਾ ਪਹਿਲਾ ਫਰੈਂਡ ਸਾਊਥ ਅਫਰੀਕਾ 'ਚ ਤਾਈਵਾਨ ਦੀ ਇੱਕ ਲੇਡੀ ਸੀ, ਮੈਨੂੰ ਹਾਸੇ ਦੀ ਗੱਲ ਦੱਸਦਾ, ਮੈंने ਪਹਿਲੀ ਵਾਰੀ ਨਵਾਂ ਨਵਾਂ ਫੇਸਬੁੱਕ ਆਇਆ, ਮੈंने ਉਹਦੇ ਨਾਲ ਫੋਟੋ ਲਾਤੀ, ਅਸੀਂ ਸਫਾਰੀ ਤੇ ਗਏ ਜੰਗਲ 'ਚ। ਮੇਰੇ ਇੱਕ ਪੁਰਾਣੇ ਦੋਸਤ ਨੇ ਮੋਗੇ ਵਾਲੇ ਨੇ ਕਹਿੰਦਾ ਵਿਆਹ ਕਰਾ ਲਿਆ, ਦੱਸਿਆ ਵੀ ਨਹੀਂ। ਮੈਂ ਹੱਸ ਪਿਆ, ਮੈਂ ਕਿਹਾ ਜਿਹਦੇ ਨਾਲ ਮੈਂ ਖੜਾ ਨਾ ਉਹਦਾ ਮੁੰਡਾ 18 ਸਾਲ ਦਾ ਹੈ, ਮੈਂ ਉਸ ਵਕਤ 24-25 ਸਾਲ ਦਾ ਸੀਗਾ। ਤਾਂ ਮੈਂ ਹੱਸਿਆ।
ਮੈਂ ਕਿਹਾ ਉਹਦਾ ਮੁੰਡਾ 18 ਸਾਲ ਦਾ ਹੈ। ਤਾਂ ਜਿਹੜੀ ਆਪਣੀ ਇੱਧਰ ਆਪਣੇ ਈਸਟ ਤੋਂ ਸ਼ੁਰੂ ਹੋ ਜਾਂਦੀ ਹੈ, ਆਪਣੇ ਈਸਟਰਨ ਸਾਈਡ ਤੋਂ ਲੈ ਕੇ ਚਾਈਨਾ, ਤਾਈਵਾਨ, ਜਾਪਾਨ ਦੀ ਸਕਿਨ ਅਮੇਜ਼ਿੰਗ ਹੈ। ਤਾਂ ਉਹਦਾ ਕਾਰਨ ਹੈ ਉਹਨਾਂ ਕੋਲ ਕੁਝ ਜਿਵੇਂ ਆਪਣੇ ਕੋਲ ਆਪਣੀ ਵਿੱਦਿਆ ਹੈ, ਲਿਵਰ ਦੀ ਹੈ, ਉਹਨਾਂ ਕੋਲ ਉਹਨਾਂ ਦੀ ਸਕਿਨ ਦੀ ਵਿੱਦਿਆ ਹੈ। ਆਪਾਂ ਉਹਦੇ ਬਾਰੇ ਖੁੱਲ੍ਹ ਕੇ ਇੱਕ ਪੈਕ ਦੀ ਰੈਸਪੀ ਦੱਸੂਗਾ ਜਿਹੜਾ ਘਰ ਬਣਾ ਸਕਦੇ ਹੋ ਤੁਸੀਂ ਹਰ ਰੋਜ਼ ਤੇ ਅਮੇਜ਼ਿੰਗ ਬੈਨੀਫਿਟਸ ਦੇ ਸਕਦੇ ਹੋ ਸਕਿਨ ਦੇ ਗਲੋ 'ਚ, ਸਕਿਨ ਦੇ ਰੰਗ 'ਚ, ਡਰਾਈ ਸਕਿਨ ਦੇ ਚੱਕਰ 'ਚ, ਛਾਈਆਂ 'ਚ, ਫੋੜੇ ਫਿੰਸੀਆਂ ਦੇ ਚੱਕਰ 'ਚ ਜੀ।
ਕਿਆ ਬਾਤ ਹੈ। ਤੇ ਜਿਹੜੇ ਚੌਲ ਨੇ ਜੀ, ਇਹ ਕਹਿੰਦੇ ਨੇ ਵੀ ਇਹ ਸਟਾਰਚ ਦੇ ਵਿੱਚ ਕਨਵਰਟ ਹੋ ਜਾਂਦੇ ਨੇ।
ਹਾਂ,
ਇਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਇਹ ਜਦੋਂ ਸਕਿਨ ਦੇ ਉੱਤੇ ਲਾਉਂਦੇ ਆ ਤਾਂ ਸਕਿਨ ਦੇ ਵਿੱਚ ਅੰਦਰ ਜਾ ਕੇ ਇਹ ਕਿਤੇ ਨਾ ਕਿਤੇ ਸਕਿਨ ਦੇ ਅੰਦਰ ਦੇ ਜਿਹੜੇ ਜੇਕਰ ਕਿਤੇ ਸ਼ੂਗਰ ਲੈਵਲ ਘਟ ਗਿਆ ਹੋਵੇ ਜਾਂ ਕੁਝ, ਉਸ ਦਾ ਕੋਈ ਫਾਰਮੂਲਾ ਹੈ ਜਾਂ ਕਿ ਇਹ ਇੱਕ ਡਿਫਰੈਂਟ ਕੰਮ ਕਰਦਾ?
ਇਹ ਡਿਫਰੈਂਟ ਫਾਰਮੂਲਾ ਹੀ ਆਲ ਟੁਗੇਦਰ ਹੈ, ਕਿਉਂਕਿ ਆਪਾਂ ਚੌਲਾਂ ਨੂੰ ਐਜ਼ ਅ ਬੇਸ ਯੂਜ਼ ਕਰ ਰਹੇ ਹਾਂ। ਜਿਹੜਾ ਉਹਦੀ ਜਦ ਪੇਸਟ ਬਣ ਜਾਂਦੀ ਹੈ, ਉਹਦਾ ਬੇਸ ਯੂਜ਼ ਕਰ ਰਹੇ ਹਾਂ। ਉਹਦੇ ਵਿੱਚ ਜਿਹੜੇ ਆਪਾਂ ਇੰਗਰੀਡੀਐਂਟ ਪਾਣੇ ਹੈ, ਕੰਮ ਉਹਨਾਂ ਨੇ ਮਿਲ ਕੇ ਕਰਨਾ ਹੈ, ਕਿਉਂਕਿ ਇਹ ਥੋੜਾ ਜਿਹਾ ਮੈਂ ਕਹਾਂਗੇ ਇਹ ਰਿਐਕਸ਼ਨ ਨਾਲ ਚੱਲਦਾ ਕੰਮ। ਇਹ ਨਹੀਂ ਹੈ ਚੌਲ ਮੂੰਹ ਤੇ ਲਾ ਲੈਣੇ ਆ, ਚੌਲਾਂ ਨੂੰ ਪ੍ਰਿਪੇਅਰ ਕਰਨ ਦਾ ਇੱਕ ਤਰੀਕਾ ਹੈ, ਕਿਹੜੀ ਚੀਜ਼ ਨਾਲ ਪ੍ਰਿਪੇਅਰ ਕਰਨਾ, ਉਸ 'ਚ ਕੀ ਪਾਣਾ ਹੈ, ਸਾਰੀ ਚੀਜ਼ਾਂ ਮੈਟਰ ਕਰਦੀਆਂ।
ਕਿਆ ਬਾਤ ਹੈ। ਤੇ ਫਿਰ ਚੌਲ ਜਿਹੜੇ ਨੇ ਇਹ ਕਿਹੜੇ ਚੌਲ ਨੇ, ਕਿੱਦਾਂ ਦੇ ਕਰਨੇ ਨੇ, ਇਹਨੂੰ ਕਿੱਦਾਂ ਯੂਜ਼ ਕਰਨਾ ਹੈ, ਇਹਦੇ ਵਿੱਚ ਕੀ ਕੀ ਪਾਉਣਾ ਹੈਗਾ, ਕਿੰਨੀ ਦੇਰ ਦੇ ਵਿੱਚ ਇਹ ਸਾਰਾ ਫਾਰਮੂਲਾ ਬਣਾ ਕੇ ਮੂੰਹ ਤੇ ਲਾ ਕੇ ਤੇ ਉਤਾਰ ਕੇ ਇਹ ਕੰਮ ਕਰੇਗਾ, ਇਹ ਵੀ ਤੁਸੀਂ ਦੱਸ ਦਿਓ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਬਹੁਤਾ ਜ਼ਿਆਦਾ ਇਹਦੇ ਵਿੱਚ ਕਰਨਾ ਪਏਗਾ ਕਿ ਚੌਲਾਂ ਨੂੰ ਉਬਾਲਣਾ ਹੈ, ਚੌਲਾਂ ਨੂੰ ਭਿਉਣਾ ਹੈ, ਕੀ ਕਰਨਾ ਹੈ?
ਨਹੀਂ, ਸਭ ਦੱਸਦੇ ਹਾਂ। ਠੀਕ ਹੈ ਜੀ। ਪਹਿਲੀ ਚੀਜ਼ ਤੁਹਾਨੂੰ ਪਤਾ ਕੁਲਵੰਤ ਜੀ, ਜਿਹੜੀ ਚੀਜ਼ ਇਹੋ ਜਿਹੀ ਹੁੰਦੀ ਹੈ ਉਹਨੂੰ ਜਦ ਉਬਾਲ ਲਿਆ ਉਹ ਚੀਨੀ ਚ ਕਨਵਰਟ ਹੋਣ ਲੱਗ ਜਾਂਦਾ, ਆਪਾਂ ਉਹ ਨਹੀਂ ਕਰਨਾ। ਤਾਂ ਪਹਿਲੀ ਚੀਜ਼, ਜਿੰਨਾ ਸਿੰਪਲ ਚੌਲ ਓਨਾ ਵਧੀਆ, ਇਸ ਚ ਬਾਸਮਤੀ ਨਹੀਂ, ਜਿੰਨਾ ਸਸਤਾ ਹੋਊਗਾ, ਜਿੰਨਾ ਅਨਪੋਲਿਸ਼ਡ ਹੋਊਗਾ ਓਨਾ ਵਧੀਆ। ਤਾਂ ਮੈਂ ਜਾਣ ਕੇ <laughs> ਜਿਹੜੇ ਆਪਣੇ ਪੰਜਾਬੀ ਕਹਿੰਦੇ ਭਈਆਂ ਦੇ ਚੌਲ,
ਸੇਲਾ ਚੌਲ ਜਿਹੜੇ ਮੋਟੇ ਮੋਟੇ ਹੁੰਦੇ ਨੇ, ਸੁੰਡ ਵਰਗੇ। ਹਾਂ।
<laughs> ਤਾਂ ਆਪਣੇ ਚੌਲ ਉਹ ਯੂਜ਼ ਕਰਨਾ ਜਿਹੜਾ ਮੋਟਾ ਚੌਲ ਹੈ, ਜਿਹਦੇ ਉੱਪਰੋਂ ਉਹਦਾ ਜਿਹੜਾ ਉਹ ਕਹਿੰਦੇ ਉਹਦੇ ਉੱਪਰੋਂ ਨਾ ਫਾਈਬਰ ਘੱਟ ਤਾਰਿਆ ਹੋਇਆ, ਬਟ ਡਸਨਟ ਮੈਟਰ, ਤੁਹਾਡੇ ਘਰ ਜਿਹੜਾ ਚੌਲ ਪਿਆ ਚੱਲੇਗਾ। ਹੁਣ ਚਾਹੀਦਾ ਕੀ ਕੀ ਹੈ, ਕਹਿੰਦੇ ਇੰਗਰੀਡੀਐਂਟਸ ਕੀ ਕੀ ਹੈ। ਚੌਲ, ਦੂਜੀ ਚੀਜ਼ ਨਿੰਬੂ ਦਾ ਰਸ, ਤੀਜੀ ਚੀਜ਼ ਪਾਣੀ, ਚੌਥੀ ਚੀਜ਼ ਜਿਹਨੂੰ ਕਹਿੰਦੇ multani mitti, ਬੈਂਟੋਨਾਈਟ ਕਲੇ, ਪੰਜਵੀਂ ਚੀਜ਼ ਐਕਟੀਵੇਟਿਡ ਚਾਰਕੋਲ, ਕੋਲਾ ਜਿਹਨੂੰ ਕਹਿੰਦੇ ਆ, ਅਗਲੀ ਛੇਵੀਂ ਚੀਜ਼ ਜਿਹਨੂੰ ਆਪਾਂ ਕਹਿੰਦੇ ਆ ਰੋਜ਼ ਵਾਟਰ, ਗੁਲਾਬ ਜਲ। ਇਹ ਗੱਲ ਖਤਮ ਹੋ ਗਈ ਜੀ। ਇਹ ਸਾਰੀਆਂ ਚੀਜ਼ਾਂ ਆਮ ਲੇਡੀਜ਼ ਕੋਲ ਐਂ ਪਈਆਂ ਹੁੰਦੀਆਂ ਹਨਾ। ਜਦ ਮੈंने ਲੱਭਣਾ ਸੀ, ਮੈਨੂੰ ਕਿੱਥੋਂ ਮਿਲਿਆ ਮੇਰਾ ਗੁਲਾਬ ਜਲ? ਸਾਡੇ ਵਾਸ਼ਰੂਮ 'ਚ ਪਿਆ ਸੀ ਜੀ, ਬਾਥਰੂਮ 'ਚ, ਕਿਉਂਕਿ ਹਰ ਇੱਕ ਦੇ ਘਰੇ ਪਿਆ ਹੁੰਦਾ, ਇਹ ਸਕਿਨ ਦੀ ਚੀਜ਼ ਹੈ। ਬਸ ਤੁਹਾਨੂੰ ਯਾਦ ਹੈ ਮੇਰੀ ਇੱਕ ਪਾਲਿਸੀ ਹੈ ਲਾਈਫ ਦੀ, ਜਿਹੜੀ ਚੀਜ਼ ਖਾ ਨਹੀਂ ਸਕਦੇ ਲਾ ਨਹੀਂ ਸਕਦੇ।
ਰੋਜ਼ ਵਾਟਰ ਤੁਹਾਨੂੰ ਪਤਾ ਹੈ ਕੁਲਵੰਤ ਜੀ, ਰੋਜ਼ ਵਾਟਰ ਸ਼ਰਾਬ ਵਾਂਗੂ ਬਣਦਾ ਡਿਸਟਿਲਾਈਜੇਸ਼ਨ ਨਾਲ। ਕਈ ਲੋਕ ਸਿਰਫ ਪਾਣੀ 'ਚ ਕਹਿੰਦੇ ਪੱਤੀਆਂ ਗੇਰੀਆਂ ਉਬਾਲ ਦੋ, ਨਹੀਂ, ਉਹ ਰੋਜ਼ ਵਾਟਰ ਉੜ ਗਿਆ ਸਮਾਂ। ਅਸੀਂ ਡਿਸਟਿਲਾਈਜੇਸ਼ਨ ਨਾਲ ਆਰਗੈਨਿਕ ਰੋਜ਼ ਪੈਟਲਸ, ਜਿਵੇਂ ਕਹਿੰਦੇ ਆਰਗੈਨਿਕ ਦਾ ਮਤਲਬ ਦੇਸੀ ਦੇਸੀ ਗੁਲਾਬ ਦੀਆਂ ਰੋਜ਼ ਪੈਟਲਸ ਨੂੰ ਡਿਸਟਿਲ, ਜਿਵੇਂ ਡਿਸਟਿਲਰੀ ਹੁੰਦੀ ਹੈ, ਦਾਰੂ ਹੁੰਦੀ ਹੈ, ਬਿਲਕੁਲ ਉਵੇਂ ਬਣਦੀ ਹੈ। ਦੂਜੀ ਚੀਜ਼, ਜਿਹੜੀ ਬੈਂਟਨਾਈਟ ਕਲੇ ਦੋ ਤਰੀਕੇ ਦੀ ਆਉਂਦੀ ਹੈ, food grade, non food grade. Bentonite clay ਮੈਂ ਫੂਡ ਗ੍ਰੇਡ ਵਰਤਦਾ ਕਿਉਂਕਿ ਮੇਰੇ ਸਕਿਨ ਨੇ ਅਬਜ਼ੌਰਬ ਕਰਨੀ ਹੈ। ਸੇਮ ਚਾਰਕੋਲ, ਕੱਲਾ ਕੋਲਾ ਨਹੀਂ ਜਿਹੜੀ ਲੱਕੜ ਦਾ ਲੈ ਲਿਆ, ਚਾਰਕੋਲ ਕਿਹੜਾ ਹੋਵੇ, ਉਹ ਵੀ ਫੂਡ ਗ੍ਰੇਡ ਹੋਵੇ। ਤੇ ਐਕਟੀਵੇਟਿਡ ਚਾਰਕੋਲ, ਇਹਦੇ ਚ ਖਾਸੀਅਤ ਹੈ ਕੁਲਵੰਤ ਜੀ, ਐਕਟੀਵੇਟਿਡ ਚਾਰਕੋਲ 4 ਗੁਣਾ ਜ਼ਿਆਦਾ ਪੋਇਜ਼ਨ ਨੂੰ ਖਿੱਚਦਾ ਬੋਡੀ ਚ। ਜਿਹੜਾ ਮੈਂ ਯੂਜ਼ ਕਰਦਾ ਬੈਂਬੂ ਤੋਂ ਬਣਿਆ ਹੋਇਆ, ਬੈਂਬੂ ਮਤਲਬ ਬਾਂਸ, ਸਭ ਤੋਂ ਹਾਈ ਗ੍ਰੇਡ ਦਾ ਉਹ ਹੁੰਦਾ ਹੈ।
ਬਾਂਸ ਤੋਂ
ਠੀਕ ਹੈ ਕੁਲਵੰਤ ਜੀ, ਹੁਣ ਫਾਰਮੂਲਾ ਮੇਰੀ ਭੈਣਾਂ ਹਨਾ ਨੋਟ ਕਰ ਲੈਣ। ਤੇ ਇਹਦੇ ਇੱਕ ਛੋਟੀ ਜਿਹੀ ਮੇਰੀ ਰਿਕੁਐਸਟ ਹੈ ਜੀ, ਮੈਂ ਇਹ ਚੀਜ਼ ਦੇ ਅਸੀਂ ਪੈਸੇ ਲੈਂਦੇ ਸੀ ਇੱਕ ਟਾਈਮ ਤੇ ਇਸ ਚੀਜ਼ ਦੇ, ਇਹ ਤੁਹਾਨੂੰ ਫ੍ਰੀ ਚ ਦੇ ਰਹੇ ਹਾਂ, ਮਗਰ ਕੁਲਵੰਤ ਜੀ ਤੇ ਮੈਨੂੰ ਥੋੜਾ ਤੋਂ ਐਕਸਚੇਂਜ ਚਾਹੀਦਾ ਹੈ, ਪੈਸਾ ਨਹੀਂ। ਤੁਹਾਡੀ ਵਿਨ ਨੀਚੇ ਕਮੈਂਟ 'ਚ ਜਾਂ ਤੁਹਾਡੀ ਵਿਨ ਇੱਕ ਵੀਡੀਓ ਦੀ ਫਾਰਮ 'ਚ। ਅਗਰ ਤੁਹਾਡੇ ਹਸਬੰਡ ਨਹੀਂ ਮੰਨਦੇ ਜਾਂ ਘਰਦੇ ਨਹੀਂ ਮੰਨਦੇ, ਇੱਕ ਵੌਇਸ ਮੈਸੇਜ ਬਣਾ ਕੇ ਮੇਰੇ ਨੰਬਰ ਤੇ 9888475000, 9884 75000 ਤੇ ਮੈਨੂੰ ਆਪਣੀ ਵਿਨ ਜ਼ਰੂਰ ਦੇਣੀ ਹੈ, ਕਿਉਂਕਿ ਉਹ ਵਿਨ ਮੇਰੀ ਸੋਲ ਦਾ ਫੂਡ ਹੈ, ਮੈਨੂੰ ਹੋਰ ਮੋਟੀਵੇਟ ਕਰਦਾ ਅੱਛੀ ਚੀਜ਼ ਲੱਭ ਕੇ ਲੋਕਾਂ ਤੱਕ ਲਿਆਉਣਾ। ਤਾਂ ਵਿਦਆਊਟ ਫਰਦਰ ਅਡਿਊ ਫਾਰਮੂਲਾ ਲਿਖੋ ਜੀ। 2 ਚਮਚ ਬੜੇ ਬੜੇ ਚੌਲਾਂ ਦੇ ਭਰ ਕੇ ਰਾਤ ਨੂੰ ਕੱਚ ਦੀ ਕੌਲੀ 'ਚ, ਬੋਰੋਸਿਲ ਦੀ ਕੌਲੀ 'ਚ ਜਾਂ ਸਟੀਲ ਦੀ ਕੌਲੀ 'ਚ ਪਾ ਕੇ ਉਹਦੇ 'ਚ ਕੋਈ ਵੀ ਫਿਲਟਰ ਵਾਲਾ ਪਾਣੀ, ਕਲੋਰੀਨ ਲਾਣਾ ਹੋਏ, ਉਹ ਸਾਰੇ ਚੌਲ ਡੁੱਬ ਜਾਣੇ ਚਾਹੀਦੇ ਨੇ, ਚਾਹੇ ਜ਼ਿਆਦਾ ਹੀ ਭਰ ਦਿਓ, ਕੋਈ ਚੱਕਰ ਨਹੀਂ। ਸਵੇਰੇ ਜਦ 10-12 ਘੰਟੇ ਹੋ ਗਏ, ਇਹ ਪਾਣੀ ਡਰੇਨ ਕਰ ਦੇਣਾ। ਆਪਾਂ ਉਹ ਪਾਣੀ 'ਚ ਜਿਹੜਾ ਸਮਾਨ ਆ ਗਿਆ ਨਾ ਆਪਾਂ ਨੂੰ ਚਾਹੀਦਾ ਨਹੀਂ, ਉਹ ਪਾਣੀ ਡਰੇਨ ਕਰ ਦੇਣਾ। ਮੈਂ ਕਿਹਾ ਚੌਲ ਹੁਣ ਕੀ ਹੋ ਗਏ, ਬਿਨਾਂ ਉਬਾਲੇ ਚੌਲ ਨਰਮ ਹੋ ਗਏ।
ਨਰਮ।
ਹੁਣ ਕੁਲਵੰਤ ਜੀ, ਇਹ ਚੌਲਾਂ 'ਚ ਆਪਾਂ ਨੇ ਪਾਣੀ ਹੈ 4-5 ਬੂੰਦਾਂ ਨਿੰਬੂ ਦੀਆਂ, ਇਸ ਦੇ ਵਿੱਚ ਪਾਣਾ ਆਪਾਂ ਨੇ ਅੱਧਾ ਅੱਧਾ ਰੋਜ਼ ਵਾਟਰ ਤੇ ਸਿੰਪਲ ਪਾਣੀ। ਮੈਂ ਕਿੰਨਾ ਪਾਉਂਗਾ ਪਹਿਲਾਂ, ਇੱਕ ਇੱਕ ਚਮਚ, ਮਗਰ ਇਹ ਘੱਟ ਹੈ, ਬਾਅਦ ਚ ਹੋਰ ਪਾਉਂਗਾ। ਇਹਦੇ 'ਚ ਪਾਵਾਂਗੇ ਆਪਾਂ 2 ਚਮਚ ਟੀਸਪੂਨ ਬੈਂਟਨਾਈਟ ਕਲੇ। ਬੈਂਟਨਾਈਟ ਕਲੇ ਕਿਹਨੂੰ ਕਹਿੰਦੇ ਆ ਭਾਈ? multani mitti ਫੂਡ ਗ੍ਰੇਡ ਦੀ। ਹਾਂ, ਇਹਦੇ ਵਿੱਚ ਆਪਾਂ ਨੇ ਪਾਇਆ 1 ਚਮਚ ਵੱਡਾ ਰੋਜ਼ ਵਾਟਰ ਦਾ, 1 ਚਮਚ ਪਾਣੀ ਦਾ। ਰੋਜ਼ ਵਾਟਰ ਆਪਣਾ ਵਧੀਆ ਹੋਣਾ ਚਾਹੀਦਾ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਨੇ ਪਾਣਾ ਕੁਲਵੰਤ ਜੀ 1/4 ਟੀਸਪੂਨ ਐਕਟੀਵੇਟਿਡ ਚਾਰਕੋਲ ਦਾ। ਐਕਟੀਵੇਟਿਡ ਚਾਰਕੋਲ ਜਿਹਨੂੰ ਆਪਾਂ ਕੋਲਾ ਵੀ ਕਹਿੰਦੇ ਨੇ, ਮਗਰ ਬੈਂਬੂ ਚਾਰਕੋਲ। ਦੁਬਾਰਾ ਰਿਪੀਟ ਕਰਦਾ ਕੁਲਵੰਤ ਜੀ, 2 ਬੜੇ ਚਮਚ ਟੇਬਲ ਸਪੂਨ ਰਾਤ ਨੂੰ ਕੱਚ ਦੇ ਜਾਂ ਬੋਰੋਸਿਲ ਦੇ ਚ ਭਾਂਡੇ ਚ ਪਾ ਕੇ, ਵਧੀਆ ਚ ਪਾਣੀ ਪਾ ਕੇ, ਫਿਲਟਰ ਪਾਣੀ ਪਾ ਕੇ ਰੱਖਤਾ।
ਫਿਰ ਉਹ ਪਾਣੀ ਡਰੇਨ ਕਰਤਾ 12 ਘੰਟੇ ਬਾਅਦ। ਇਹਦੇ ਵਿੱਚ ਤੁਸੀਂ ਪਾਇਆ 1 ਚਮਚ ਰੋਜ਼ ਵਾਟਰ ਐਂਡ ਭਰ ਕੇ 1 ਚਮਚ ਪੂਰਾ ਵਧੀਆ ਪਾਣੀ ਦਾ। ਇਹਦੇ ਵਿੱਚ ਪਾਇਆ 2 ਟੀਸਪੂਨ ਬੈਂਟਨਾਈਟ ਕਲੇ ਦੇ। ਇਹਦੇ ਵਿੱਚ ਪਾਇਆ 1 1/4, not 1, 1 1/4 teaspoon activated charcoal ਦਾ। ਇਹਦੇ ਵਿੱਚ 4-5 ਬੂੰਦਾਂ ਪਾਈਆਂ ਤੁਹਾਨੇ ਨਿੰਬੂ ਦੀਆਂ। ਇਹ ਸਾਰੇ ਮਿਕਸਚਰ ਨੂੰ ਮਿਕਸੀ 'ਚ ਟ੍ਰਾਂਸਫਰ ਕਰਿਆ ਤੇ ਇਹਨੂੰ ਦਲਣਾ ਸ਼ੁਰੂ ਕਰ ਦੇਣਾ। ਕੁਲਵੰਤ ਜੀ, ਜਦ ਤੁਸੀਂ ਦਲੋਗੇ ਨਾ, ਸਮਾਨ ਇਕੱਠਾ ਹੋਊਗਾ, ਇਹ ਗਾੜਾ ਜਿਹਾ ਹੋ ਜਾਊਗਾ। ਤੁਸੀਂ ਦੇਖਣਾ ਹਜੇ ਥੋੜਾ ਥਿਕ ਹੈ। ਜੇ ਥਿਕ ਹੈ, ਅੱਧਾ ਚਮਚ ਰੋਜ਼ ਵਾਟਰ ਤੇ ਅੱਧਾ ਚਮਚ ਪਾਣੀ ਹੋਰ ਪਾ ਦੇਣਾ, ਫਿਰ ਦਲਣਾ। ਹਜੇ ਵੀ ਥਿਕ ਹੈ, ਕੋਈ ਚੱਕਰ ਨਹੀਂ, ਅੱਧਾ ਚਮਚ ਰੋਜ਼ ਵਾਟਰ, ਅੱਧਾ ਚਮਚ ਪਾਣੀ ਹੋਰ ਪਾ ਦੇਣਾ। ਜਦ ਉਹ ਰਨਿੰਗ ਪੈਕ ਦੀ ਕੰਸਿਸਟੈਂਸੀ ਚ ਨਾ ਆ ਜੇ ਜਦ ਤੱਕ, ਤਦ ਤੱਕ ਤੁਸੀਂ ਥੋੜਾ ਥੋੜਾ ਪਾਣੀ, ਥੋੜਾ ਥੋੜਾ ਰੋਜ਼ ਵਾਟਰ ਬਰਾਬਰ ਐਡ ਕਰਕੇ ਪਾਈ ਜਾਣਾ। ਜਦੋਂ ਇੱਕ ਇਹੋ ਜਿਹੀ ਉਸ ਚ ਆ ਗਿਆ ਕਿ ਬਹੁਤ ਲਿਕੁਇਡ ਵੀ ਨਹੀਂ ਹੋਣਾ ਚਾਹੀਦਾ, ਮਗਰ ਉਹ ਫੈਲ ਜਾਏਗਾ, ਪੈਕ ਦੀ ਕੰਡੀਸ਼ਨ ਚ ਆ ਗਿਆ, ਇਹਨੂੰ ਸਾਰਿਆਂ ਨੂੰ ਟ੍ਰਾਂਸਫਰ ਕਰ ਲੈਣਾ ਕਿਸੇ ਕੱਚ ਦੀ ਚੀਜ਼ 'ਚ, ਉੱਪਰ ਢੱਕਣ ਲਾ ਕੇ ਆਪਾਂ ਜਾਣਾ ਹੁਣ ਬਾਥਰੂਮ 'ਚ। ਕਿਚਨ 'ਚ ਆਪਾਂ ਨੇ ਕੰਮ ਹੋ ਗਿਆ। ਉੱਥੇ ਜਾ ਕੇ ਆਪਾਂ ਨੇ ਜੀ ਆਫ ਕੋਰਸ ਕੱਪੜੇ ਇਹੋ ਜਿਹੇ ਨਾ ਪਾਈਓ, ਜਿਹੜਾ ਐਕਟੀਵੇਟਿਡ ਚਾਰਕੋਲ ਇੱਕਦਮ ਚੀਜ਼ ਨੂੰ ਐ ਕਾਲਾ ਕਰਦਾ, ਡਰਾ ਦਿੰਦਾ, ਮਗਰ ਉਹ ਉੱਤਰ ਜਾਂਦਾ। ਆਪਾਂ ਨੇ ਜਾ ਕੇ ਮੂੰਹ ਧੋ ਕੇ ਨਾਰਮਲ ਪਾਣੀ ਨਾਲ ਮੂੰਹ ਸਾਫ਼ ਕਰਕੇ ਸੁਕਾ ਲੈਣਾ। ਕੋਸ਼ਿਸ਼ ਹੋਏ ਆਇਲ ਨਾ ਆਵੇ ਮੂੰਹ ਤੇ। ਹੁਣ ਇਹ ਬੜਾ ਚੱਕਰ ਹੈ, ਅੱਜ ਕੱਲ ਹਿਊਮਿਡਿਟੀ ਵੱਧ ਰਹੀ ਹੈ, ਜੇ ਤੇਲ ਹੋਊਗਾ ਨਾ ਕੰਮ ਨਹੀਂ ਕਰੂਗਾ। ਤਾਂ ਅਗਰ ਤੁਸੀਂ ਜਿਵੇਂ ਰੋਜ਼ ਵਾਟਰ ਨਾਲ ਪਹਿਲਾਂ ਮੂੰਹ ਧੋ ਲਓ ਤੇ ਅੱਛੀ ਤਰ੍ਹਾਂ ਸੁਕਾ ਕੇ ਥੋੜਾ ਜਿਹਾ ਕਿਸੇ ਜਗ੍ਹਾ ਤੇ ਜਿੱਥੇ ਚੰਗੀ ਹਵਾ ਪੈ ਰਹੀ ਹੋਏ, ਜਾਂ ਕਈ ਲੋਕਾਂ ਕੋਲ ਏਸੀ ਦੀ ਅਗਰ ਪ੍ਰੋਵੀਜ਼ਨ ਹੈਗੀ ਹੈ ਤਾਂ ਆਇਲ ਨਹੀਂ ਆਉਣ ਦਿੰਦਾ, ਉੱਥੇ ਬਹਿ ਕੇ ਪਸੀਨਾ ਨਾ ਆਏ ਤੇ ਆਇਲ ਨਾ ਆਏ। ਹੁਣ ਆਪਾਂ ਨੇ ਪੈਕ ਮੂੰਹ ਤੇ ਲਾ ਲੈਣਾ ਜੀ ਚਾਰੇ ਪਾਸੇ। ਜੇ ਮਾੜਾ ਅੱਖ 'ਚ ਵੀ ਚਲਾ ਗਿਆ ਕੋਈ ਟੈਨਸ਼ਨ ਦੀ ਗੱਲ ਨਹੀਂ ਹੈ, ਮੂੰਹ 'ਚ ਚਲਾ ਗਿਆ ਕੋਈ ਟੈਨਸ਼ਨ ਨਹੀਂ ਹੈ, ਕਿਉਂਕਿ ਖਾਣ ਵਾਲੀ ਆਈਟਮ ਹੈ। ਇਹ ਪੈਕ ਲਾ ਕੇ ਕੁਲਵੰਤ ਜੀ ਆਰਾਮ ਨਾਲ ਅੱਧਾ ਤੋਂ ਘੰਟਾ, ਅੱਧਾ ਤੋਂ ਘੰਟੇ ਤੋਂ 45 ਮਿੰਟ ਇਹਨੂੰ ਮੂੰਹ ਤੇ ਲੱਗਿਆ ਰਹਿਣਾ ਨਾ। ਕੁਲਵੰਤ ਜੀ, ਹੁਣ ਦੇਖੋ ਇਹਦੇ ਚ ਕਈ ਚੀਜ਼ਾਂ ਹੈਗੀਆਂ ਨੇ, ਇਹਦੇ ਫਾਇਦਿਆਂ ਦੀ ਗੱਲ ਸ਼ੁਰੂ ਹੋ ਜਾਏਗੀ। ਬੈਂਟੋਨਾਈਟ ਕਲੇ ਮੁੱਦਤਾਂ ਤੋਂ ਸਕਿਨ ਲਈ ਅੰਮ੍ਰਿਤ ਮੰਨੀ ਜਾਂਦੀ ਹੈ। ਬੈਂਟੋਨਾਈਟ ਕਲੇ ਜਿਹੜੀ ਕਿ multani mitti ਹੈ, ਉਹ ਮਿੱਟੀ ਹੈ, ਉਹ ਪਾਊਡਰ ਜਾਂ ਪੁਰਾਣੇ ਟਾਈਮਾਂ 'ਚ ਉਹ ਵਿਆਹ ਤੋਂ ਪਹਿਲਾਂ ਕੁੜੀਆਂ ਦੇ ਲਾਈ ਜਾਂਦੀ ਸੀ ਨਾ ਕਿ ਸਕਿਨ ਵਧੀਆ ਕਰਨ ਲਈ। ਇਹਦੇ 'ਚ ਇਹੋ ਜਿਹੇ ਜਿਹੇ ਬੈਨੀਫਿਟ ਨੇ। ਇਸ ਨਾਲ ਕੈਲਸ਼ੀਅਮ ਹੁੰਦਾ ਬਹੁਤ ਸੋਹਣਾ, ਤਾਂ ਉਹ ਵੀ ਫੂਡ ਗ੍ਰੇਡ ਕੈਲਸ਼ੀਅਮ ਹੈ ਬੈਂਟੋਨਾਈਟ ਕਲੇ। ਤਾਂ ਇਹ ਆਪਣੀ ਸਮਹਾਉ ਇਹਦੇ 'ਚ ਕੱਲੀ ਕੈਲਸ਼ੀਅਮ ਨਹੀਂ ਹੈ, ਇਹਦੇ 'ਚ ਬਹੁਤ ਸੋਹਣੀ ਚੀਜ਼ਾਂ ਹੁੰਦੀਆਂ। ਇਹ ਆਪਣੀ ਸਕਿਨ ਨੂੰ ਕੰਪਲੀਮੈਂਟ ਕਰਦੀ ਹੈ, ਉਹਨੂੰ ਬੜਾਵਾ ਦਿੰਦੀ ਹੈ। ਦੂਜੀ ਚੀਜ਼ ਐਕਟੀਵੇਟਿਡ ਚਾਰਕੋਲ ਮੇਰਾ ਫੇਵਰੇਟ ਆਈਟਮ ਹੈ ਕੁਲਵੰਤ ਜੀ, ਇਹ ਲਾਈਫ ਸੇਵਿੰਗ ਚੀਜ਼ ਹੈ। ਜਦ ਬੰਦੇ ਤੋਂ ਗਲਤੀ ਨਾਲ ਕੋਈ ਪੋਇਜ਼ਨ ਖਾਧੀ ਗਈ ਤੇ ਤੁਹਾਡੇ ਕੋਲ ਐਂਬੂਲੈਂਸ ਆਉਣ 'ਚ ਟਾਈਮ ਲੱਗ ਰਿਹਾ ਹੈ, ਬੰਦੇ ਨੂੰ ਐਕਟੀਵੇਟਿਡ ਚਾਰਕੋਲ ਦੇ ਦਿਓ, ਐਂਬੂਲੈਂਸ ਦੇ ਆਉਣ ਤੱਕ ਬੰਦਾ ਜਿੰਦਾ ਰਹਿ ਜਾਂਦਾ ਹੈ। ਇਹਦੀ ਪ੍ਰਾਪਰਟੀ ਹੈ, ਮੈंने ਕਿੱਥੇ ਯਾਦ ਹੈ ਪਹਿਲੀ ਵਾਰ ਜ਼ਿੰਦਗੀ 'ਚ ਪੜ੍ਹਿਆ ਸੀ, ਛੋਟੇ ਹੁੰਦੇ ਆਪਾਂ ਨੂੰ ਬਾਇਓਲੋਜੀ 'ਚ ਨਾ ਗੈਸ ਮਾਸਕ ਦੇ ਬਾਰੇ ਸਿਖਾਉਂਦੇ ਸੀਗੇ।
ਗੈਸ ਮਾਸਕ ਦੇ ਵਿੱਚ ਚਾਰਕੋਲ ਹੁੰਦਾ ਹੈ। ਜਿਹੜੇ ਨੀਚੇ ਮਾਈਨਿੰਗ ਕਰਦੇ ਆ, ਉਹਨਾਂ ਦੇ ਮਾਸਕ 'ਚ ਨਾ ਬਹੁਤ ਹਾਈ ਗ੍ਰੇਡ ਕਾਰਬਨ ਹੁੰਦੀ ਹੈ। ਜਦੋਂ ਕਿਉਂਕਿ ਮਾਈਨ ਦੇ ਅੰਡਰ ਕਈ ਇਹੋ ਜਿਹੀ ਗੈਸਸ ਨੇ ਜਿਹੜੀ ਪੋਇਜ਼ਨਸ ਹੈ। ਇਹਦਾ ਫੈਕਟਰ ਹੈ ਇਹਦੇ ਵਿੱਚ, ਜਿਹੜੀ ਕਿ ਰੱਬ ਜਾਣੇ ਕਿਉਂ ਹੈ, ਇਹ ਸਾਰੀ ਪੋਇਜ਼ਨ ਨੂੰ ਸੱਕ ਕਰ ਲੈਂਦਾ ਹੈ। ਹੁਣ ਜਿਹੜੀ ਮੂੰਹ ਤੇ ਅੰਦਰ ਕੈਮੀਕਲਸ ਹੈ, ਜਿਹੜੀ ਗੜਬੜਾਂ ਚੀਜ਼ਾਂ ਨੇ ਕਰੀਆਂ ਹੋਈਆਂ, ਹਰ ਰੋਜ਼ ਪੋਇਜ਼ਨ ਲੱਗਦੀ ਹੈ, ਹਰ ਰੋਜ਼ ਹਵਾ, ਪਾਣੀ, ਇਹ ਉਹਦੀ ਪੋਇਜ਼ਨ ਨੂੰ ਖਿੱਚਦਾ ਹੈ। ਜਿੱਥੇ ਪੋਇਜ਼ਨ ਖਿੱਚੀ ਗਈ, ਲਾਈਫ ਦੁਬਾਰਾ ਵਾਪਸ ਆ ਗਈ। ਤਾਂ ਇਹਦਾ ਇਹ ਬੈਨੀਫਿਟ ਹੈ। ਰੋਜ਼ ਵਾਟਰ, ਇਹ ਵੀ ਮੁੱਦਤਾਂ ਤੋਂ ਸਕਿਨ ਲਈ ਅੰਮ੍ਰਿਤ ਮੰਨਿਆ ਜਾਂਦਾ। ਇਹਨੂੰ ਚਾਹੇ ਪੀ ਲਓ, ਲਾ ਲਓ, ਹਨਾ, ਖਾ ਲਓ, ਹੰਢਾ ਲਓ, ਜੋ ਮਰਜ਼ੀ ਕਰ ਲਓ, ਮਗਰ ਆਪਾਂ ਫੂਡ ਗ੍ਰੇਡ ਚੰਗੀ ਕੁਆਲਿਟੀ ਦੀ ਹੋਣੀ ਚਾਹੀਦੀ ਹੈ। ਜੇਕਰ ਆਰਡਰ ਕਰਨਾ ਚਾਹੁੰਦੇ, ਮੰਗਾ ਵੀ ਸਕਦੇ ਹੋ, ਮਗਰ ਮੈਂ ਉਹ ਚੀਜ਼ ਦੱਸੂੰਗਾ ਜਿਹੜੀ ਚੀਜ਼ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਚੌਲਾਂ 'ਚ ਦੇਖੋ ਕਿਵੇਂ ਸਮਝੋ, ਆਪਾਂ ਨੇ ਚੌਲ ਕੁੱਕ ਨਹੀਂ ਕਰੇ, ਉਹਦੇ 'ਚ ਫਾਈਬਰ ਵੀ ਹੈ, ਉਹਦੇ 'ਚ ਥੋੜਾ ਪ੍ਰੋਟੀਨ ਵੀ ਹੈ, ਉਹਦਾ ਸਮਹਾਉ ਸਕਿਨ ਦੇ ਕੋਲੇਜਨ ਨੂੰ ਰਿਪੇਅਰ ਕਰ ਦਿੰਦਾ ਹੈ। ਉਹਨੇ ਨਹੀਂ ਪਤਾ ਕਿਵੇਂ, ਕਿਉਂ ਨਹੀਂ, ਇਹ ਤਾਂ ਫਾਰਮੂਲਾ ਸਿੱਖਿਆ ਹੋਇਆ ਸਾਨੇ ਤੇ ਸਾਨੇ ਪਰਤਿਆਇਆ ਹੋਇਆ। ਜਦੋਂ ਤੁਸੀਂ ਅੱਧਾ ਘੰਟਾ ਇਸ ਸਭ ਨੂੰ ਮਿਕਸ ਕਰਕੇ ਲਾਇਆ, ਉਹ ਤੁਹਾਡੀ ਬਾਡੀ ਦੇ ਨਾਲ ਇੱਕ ਤਰ੍ਹਾਂ ਦਾ ਉਹਦਾ ਇੱਕ ਆਦਾਨ ਪ੍ਰਦਾਨ ਹੈ। ਕੁਝ ਖਿੱਚਿਆ, ਕੁਝ ਦਿੱਤਾ, ਨੈਗੇਟਿਵਿਟੀ ਖਿੱਚੀ, ਚੰਗੇ ਅਮੀਨੋ ਐਸਿਡ ਜਾਂ ਕਹ ਲਓ ਪ੍ਰੋਟੀਨ ਜਾਂ ਕਹ ਲਓ ਕੈਲਸ਼ੀਅਮ ਦਿੱਤਾ। ਅੱਧੇ ਪੌਣੇ ਘੰਟੇ ਬਾਅਦ ਕੋਲੋਂ ਕਿ ਬਿਲਕੁਲ ਸੁੱਕ ਜਾਏਗਾ, ਕਿਉਂਕਿ ਇਹ ਡਰਾਈ ਹੋ ਜਾਏਗਾ। ਡਰਾਈ ਹੋਣ ਤੋਂ ਬਾਅਦ ਉਹਨੇ ਗਲਤੀ ਨਹੀਂ ਕਰਨੀ, ਐ ਨਹੀਂ ਕਿ ਚੱਕੀ ਸਾਬਣ ਵਧੀਆ ਜੀ ਕੋਈ ਤੇ ਮੂੰਹ ਧੋ ਲਿਆ ਨਾ। ਜਦੋਂ ਪੂਰਾ ਸੁੱਕ ਗਿਆ, ਚੈੱਕ ਕਰਦੇ, ਸੁੱਕ ਗਿਆ ਜੀ, ਨਹੀਂ ਸੁੱਕਿਆ 2 ਮਿੰਟ ਹੋਰ ਬਹਿ ਜਾਓ ਨਾ ਕਿਤੇ ਏਸੀ 'ਚ, ਪੱਖੇ 'ਚ। ਜਦ ਪੂਰਾ ਸੁੱਕ ਗਿਆ, ਸਿੰਪਲ ਜਿਹੇ ਪਾਣੀ ਨਾਲ, ਨਾਰਮਲ ਪਾਣੀ, ਠੰਡਾ ਪਾਣੀ ਹੈ ਨਾ, ਬੜਾ ਗਰਮ ਨਾ ਹੋਵੇ, ਆਪਣਾ ਮੂੰਹ ਉਹ ਵੀ ਐ ਨਹੀਂ ਝੱਸਣਾ, ਮੂੰਹ ਤੇ ਛਿੱਟੇ ਮਾਰਨੇ ਸ਼ੁਰੂ ਕਰਤੇ, ਹਲਕਾ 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 ਬੜੇ ਆਰਾਮ ਨਾਲ ਉਤਰ ਜਾਏਗਾ ਇਹ। ਪਹਿਲਾਂ ਪਹਿਲਾਂ ਅਜੀਬ ਲੱਗੇਗਾ ਕਿਉਂਕਿ ਕਾਲਾ ਜਿਹਾ ਹੁੰਦਾ ਹੈ, ਬਹੁਤ ਕਾਲਾ ਲੱਗਦਾ, ਮਗਰ ਅਸੀਂ ਕੱਪੜੇ ਇਹੋ ਜਿਹੇ ਪਾਈਏ ਕਿ ਕੱਪੜੇ ਕਾਲੇ ਨਾ ਹੋ ਜਾਣ, ਡਰ ਨਾ ਲੱਗੇ, ਹਨਾ। ਉਤਾਰ ਕੇ ਜੀ ਅੱਛੀ ਤਰ੍ਹਾਂ ਮੂੰਹ ਸੁਕਾ ਲੈਣਾ ਕੁਲਵੰਤ ਜੀ। ਤੇ ਇਹਦੀ ਹੁਣ ਖਾਸੀਅਤ ਇਹ ਨਹੀਂ ਹੈ ਕਿ ਤੀਜੇ ਦਿਨ ਰਿਜ਼ਲਟ ਦਿਖੇਗਾ, ਅੱਧੇ ਘੰਟੇ ਬਾਅਦ ਰਿਜ਼ਲਟ ਦਿਖੇਗਾ। ਤੁਸੀਂ ਬਿਫੋਰ ਆਫਟਰ ਖਿੱਚ ਕੇ ਮੈਨੂੰ ਭੇਜ ਦਿਓ, ਤੁਸੀਂ ਫੋਟੋ ਖਿੱਚਿਓ ਲਾਉਣ ਤੋਂ ਪਹਿਲਾਂ, ਫੋਟੋ ਖਿੱਚਿਓ ਲਾਉਣ ਤੋਂ ਬਾਅਦ। ਮਗਰ ਜਿਹਨੇ ਨੂੰ ਹਫਤਾ ਲਾ ਲਿਆ, ਜਿਹਨੇ ਨੂੰ ਹਫਤਾ ਵਰਤ ਲਿਆ, ਉਹ ਹਫਤੇ ਬਾਅਦ ਉਹਦਾ ਘਰ ਵਾਲਾ ਕੀ ਕਹਿੰਦਾ, ਉਹਦੇ ਭਾਈ ਬੰਧੂ ਕੀ ਕਹਿੰਦੇ ਆ, ਅੱਜ ਕੱਲ੍ਹ ਤਾਂ ਇਹ ਨਵੀਂ ਪ੍ਰੋਬਲਮ ਪਤਾ ਕੀ ਕੁਲਵੰਤ ਜੀ, ਮੁੰਡਿਆਂ ਨੂੰ ਸਕਿਨ ਕੁੜੀਆਂ ਤੋਂ ਜ਼ਿਆਦਾ ਪ੍ਰੋਬਲਮ ਆ ਗਈ। ਅੱਜ ਕੱਲ੍ਹ ਨਵਾਂ ਬਿਜ਼ਨਸ ਹੈ ਇਹ। ਤੂੰ ਦੇਖਿਓ ਮੁੰਡੇ ਐ ਮੂੰਹ ਲੁਕੋ ਲੁਕੋ ਜਾਂਦੇ ਨੇ, ਕਿਉਂਕਿ ਰੰਗ ਕਾਲਾ ਹੋਣ ਤੋਂ ਮੁੰਡੇ ਨੂੰ ਬਹੁਤ ਡਰ ਲੱਗਦਾ ਹਨਾ। ਮੈਂ ਕਹਿੰਦਾ ਚਲੋ ਕੋਈ ਨਹੀਂ, ਚੰਗੀ ਗੱਲ ਹੈ, ਆਪਣਾ ਧਿਆਨ ਰੱਖੋ, ਬਟ ਡਰਨਾ ਵੀ ਨਹੀਂ। ਤੇ ਮੁੰਡੇ ਵੀ ਵਰਤ ਸਕਦੇ ਨੇ, ਇਸ 'ਚ ਐ ਨਹੀਂ ਹੈ ਕਿ ਸਿਰਫ ਫੀਮੇਲਸ ਲਈ ਹੈ, ਇਹ ਮੇਲਸ ਲਈ ਵੀ ਅੰਮ੍ਰਿਤ ਹੈ, ਕਿਉਂਕਿ ਜਿਹਨਾਂ ਨੂੰ ਧੁੱਪ ਦੀ ਐਕਸਪੋਜ਼ਰ ਬਹੁਤ ਜ਼ਿਆਦਾ ਹੈ, ਤੇ ਜਿਹਨੂੰ ਕੈਮੀਕਲ ਦੀ ਐਕਸਪੋਜ਼ਰ ਬਹੁਤ ਜ਼ਿਆਦਾ, ਸਪੈਸ਼ਲੀ ਜਿੱਥੇ ਜਿੱਥੇ ਟ੍ਰੈਫਿਕ 'ਚ ਲੋਕੀ ਨਹੀਂ ਫਸੇ ਰਹਿੰਦੇ, ਧੂੰਆਂ ਚੱਲ ਰਿਹਾ, ਧੂੰਆਂ ਚੱਲ ਰਿਹਾ, ਉੱਥੇ ਇਹ ਚੀਜ਼ ਅੰਮ੍ਰਿਤ ਹੈ।
ਇਹ ਤੁਸੀਂ ਹਫਤੇ 'ਚ ਤੁਸੀਂ ਐ ਕਹੋਗੇ ਕਿ ਤੁਹਾਡੀ ਸਕਿਨ ਟੋਨ ਦੋ ਟੋਨ ਲਾਈਟ ਹੋ ਗਈ, ਸਕਿਨ ਖਿੱਚੀ ਗਈ। ਸਭ ਤੋਂ ਅੱਛੀ ਚੀਜ਼ ਤਾਂ ਇਹ ਚਾਹੀਦੀ ਹੁੰਦੀ ਹੈ ਇਲਾਸਟਿਸਿਟੀ। ਤੇ ਜਿਹੜੀ ਛਾਈਆਂ, ਜਿਹਨੂੰ ਆਪਾਂ ਕਹਿੰਦੇ ਬਿਨਾਂ ਗੱਲੋਂ ਫਿੰਸੀਆਂ, ਫੋੜੇ ਜਾਂ ਉਹ ਡਾਰਕ ਪੈਚਸ ਹੋ ਜਾਂਦੇ ਆ, ਉਹਨਾਂ ਲਈ ਅੰਮ੍ਰਿਤ ਕੰਡੀਸ਼ਨ ਹੈ ਇਹ। ਸੋ ਦੁਬਾਰਾ ਫਿਰ ਇੰਗਰੀਡੀਐਂਟਸ ਇੱਕ ਵਾਰੀ ਦੱਸਣੇ ਬਣਦੇ ਆ। 2 ਚਮਚ ਬੜੇ ਚੌਲਾਂ ਦੇ, ਤਿੰਨ ਚਾਰ ਬੂੰਦਾਂ ਨਿੰਬੂ ਦੀਆਂ, ਮੈਂ ਭੁੱਲ ਨਾ ਜਾਵਾਂ, ਦੁਬਾਰਾ ਕਹਿ ਰਿਹਾ, ਨਿੰਬੂ ਦੀਆਂ ਬੂੰਦਾਂ ਪਾਣੀ ਹੀ ਪਾਣੀ ਇਸ ਚ ਹਨਾ ਚਾਹੀਦੀਆਂ ਆਪਾਂ ਨੂੰ। 2 ਟੀਸਪੂਨ ਬੈਂਟੋਨਾਈਟ ਕਲੇ, multani mitti, 1/4 of teaspoon, 1/4 activated charcoal, ਅੱਧਾ ਅੱਧਾ ਪਾਣੀ ਤੇ ਰੋਜ਼ ਵਾਟਰ। ਆਪਾਂ ਨੇ ਪੂਰੀ ਰਾਤ ਪਾਣੀ 'ਚ ਚੌਲ ਭਿਓਏ, ਉਹ ਪਾਣੀ ਗੇਰਤਾ, ਚੌਲਾਂ ਨੂੰ ਪਾਇਆ ਇੱਕ ਬਲੈਂਡਰ 'ਚ, ਉਸ ਬਲੈਂਡਰ 'ਚ ਚਾਰ ਪੰਜ ਬੂੰਦਾਂ ਪਾਈਆਂ ਨਿੰਬੂ ਦੀਆਂ, ਪੂਰਾ ਵੱਧ ਵੀ ਚੱਲ ਜਾਣਗੀਆਂ। ਉਸ ਤੋਂ ਬਾਅਦ ਆਪਾਂ ਨੇ ਉਸ 2 ਚਮਚ ਬੜੇ ਬੜੇ, ਸੌਰੀ, ਟੀਸਪੂਨ ਬੈਂਟੋਨਾਈਟ ਕਲੇ, multani mitti, ਉਸ ਤੋਂ 1/4 ਐਕਟੀਵੇਟਡ ਚਾਰਕੋਲ, ਇੱਕ ਬੜਾ ਚਮਚ ਰੋਜ਼ ਵਾਟਰ, ਇੱਕ ਬੜਾ ਚਮਚ ਪਾਣੀ। ਇਹਨੂੰ ਦਲਣਾ ਸ਼ੁਰੂ ਕਰਤਾ। ਦੇਖਣਾ ਹਜੇ ਸੋਲਿਡ ਹੈ ਬਹੁਤ, ਥੋੜਾ ਹੋਰ ਬੈਂਟੋਨਾਈਟ ਕਲੇ, ਥੋੜਾ, ਸੌਰੀ, ਥੋੜਾ ਹੋਰ ਰੋਜ਼ ਵਾਟਰ, ਥੋੜਾ ਹੋਰ ਪਾਣੀ। ਉਹ ਤਦ ਤੱਕ ਬਰਾਬਰ ਬਰਾਬਰ ਪਾਈ ਜਾਣੇ ਜਦ ਤੱਕ ਤੁਹਾਡਾ ਪੇਸਟ ਬਿਲਕੁਲ ਪੇਸਟ ਨਾ ਬਣ ਜਾਏ। ਉਹ ਪੇਸਟ ਬਣ ਗਈ, ਮੂੰਹ ਸੁਕਾਇਆ, ਮੂੰਹ ਤੋਂ ਆਇਲ ਨਾ ਹੋਵੇ, ਮੂੰਹ ਤੇ ਲਾ ਕੇ ਛੱਡਤਾ। ਫਿਰ 45 ਮਿੰਟ ਬਾਅਦ, ਅੱਧੇ ਘੰਟੇ ਬਾਅਦ ਪੂਰਾ ਸੁੱਕ ਗਿਆ, ਨਾਰਮਲ ਪਾਣੀ ਨਾਲ ਧੋ ਦੇਣਾ। ਧੋਣ ਤੋਂ ਬਾਅਦ ਤੁਸੀਂ ਨੋਟ ਕਰੋਗੇ ਤੁਹਾਡੀ ਸਕਿਨ ਨਾਲ ਦੇ ਨਾਲ ਫਰਕ ਪੈਂਦਾ। ਜਿਨ੍ਹਾਂ ਨੂੰ ਸਭ ਤੋਂ ਬੜੀ ਸਕਿਨ ਟੈਨਿੰਗ ਦੀ ਪ੍ਰੋਬਲਮ ਨਾ ਕੁਲਵੰਤ ਜੀ, ਉਹਨਾਂ ਨੇ ਇਸ ਰੈਸਪੀ 'ਚ ਨਿੰਬੂ ਵਧਾ ਲੈਣਾ। ਜਿਹਨੂੰ ਸਕਿਨ ਟੈਨਿੰਗ ਦੀ ਪ੍ਰੋਬਲਮ ਹੈ ਜਾਂ ਜਿਹਨੂੰ ਐਕਸੈਸਿਵ ਆਇਲ ਆਉਂਦਾ ਮੂੰਹ ਤੇ, ਕਈਆਂ ਦੇ ਆਇਲ ਬਹੁਤ ਆਉਂਦਾ ਹੁੰਦਾ, ਉਹਨਾਂ ਨੇ ਨਿੰਬੂ ਵਧਾ ਲੈਣਾ। ਜਿਨ੍ਹਾਂ ਨੂੰ ਆਇਲ ਦੀ ਵੈਸੇ ਹੀ ਬਹੁਤ ਦਿੱਕਤ ਹੈ, ਉਹਨਾਂ ਲਈ ਇੱਕ ਹੋਰ ਤਰੀਕਾ ਦੱਸ ਦਿੰਦਾ। ਇਹ ਲਾਉਣ ਤੋਂ ਪਹਿਲਾਂ ਘੰਟੇ ਕੁ ਪਹਿਲਾਂ ਨਾ ਕੱਲਾ ਬੇਸਨ ਮੂੰਹ ਤੇ ਲਾ ਕੇ ਬਹਿ ਜਾਣ, ਰੋਜ਼ ਵਾਟਰ 'ਚ ਬੇਸਨ ਘੋਲਣ, ਹੈਨਾ, ਕੱਲਾ ਰੋਜ਼ ਵਾਟਰ ਤੇ ਬੇਸਨ ਮੂੰਹ ਤੇ ਲਾ ਲੈਣ, ਅੱਧਾ ਘੰਟਾ, ਉਸ ਤੋਂ ਬਾਅਦ ਧੋ ਦੇਣ, ਐਂਡ ਆਇਲ ਗਿਆ। ਫਿਰ ਇਹ ਪੈਕ ਲਾ। ਉਹਨਾਂ ਲਈ ਥੋੜਾ ਕੰਮ ਜ਼ਿਆਦਾ ਹੈ, ਜਿਹੜਾ ਉਹਨਾਂ ਦੇ ਨਾ ਆਇਲ ਗਲੈਂਡ ਸਪੈਸ਼ਲੀ ਇਸ ਏਰੀਆ 'ਚ ਜਾਂ ਇਸ ਏਰੀਆ 'ਚ ਜ਼ਿਆਦਾ ਹੁੰਦੇ, ਤਾਂ ਹੀ ਉਹਨਾਂ ਨੂੰ ਫਿੰਸੀਆਂ ਵੀ ਹੁੰਦੀਆਂ। ਤਾਂ ਉਹਨਾਂ ਨੂੰ ਦੱਸਾਂਗੇ ਲਾਉਣ ਲਈ, ਹੈ ਨਾ, ਉਹਨਾਂ ਦਾ ਟੀ ਮੰਨਦੇ ਨੇ, ਟੀ ਕਹਿੰਦੇ ਟੀ 'ਚ ਗੜਬੜ ਹੈ, ਤਾਂ ਉਸ 'ਚ ਉਹਨਾਂ ਨੇ ਉੱਥੇ ਬੇਸਨ 'ਚ ਰੋਜ਼ ਵਾਟਰ ਮਿਕਸ ਕਰਕੇ ਲਾ ਸਕਦੇ ਹਾਂ। ਉਹਨਾਂ ਦੀ ਆਇਲੀ ਸਕਿਨ ਘਟ ਜਾਏਗੀ ਉਸ ਵਕਤ। ਫਿਰ ਆਪ ਪੈਕ ਲਾ। ਹੁਣ ਇਹ ਕਿਹੜੇ ਬੰਦੇ ਨੂੰ ਨਹੀਂ ਵਰਤਣਾ ਚਾਹੀਦਾ? ਇਹ ਬੜਾ ਇੰਟਰਸਟਿੰਗ ਕੁਐਸਚਨ ਹੁੰਦਾ। ਕੋਈ ਵੀ ਬੰਦਾ ਹੈ ਜਾਂ ਨਹੀਂ ਜੀ, ਐਸਾ ਕੋਈ ਬੰਦਾ ਨਹੀਂ ਹੈ ਜਿਹੜਾ ਨਹੀਂ ਵਰਤ ਸਕਦਾ। ਹਾਂ, ਹੁਣ ਇਮੇਜਿਨ ਕਰੋ, ਮੈਨੂੰ ਨਹੀਂ ਪਤਾ, ਅੱਜ ਤੱਕ ਸੁਣਿਆ ਨਹੀਂ ਕੇਸ ਕਿਸੇ ਨੂੰ multani mitti ਤੋਂ ਅਲਰਜੀ ਹੋਵੇ, ਮੈਨੂੰ ਨਹੀਂ ਪਤਾ, ਮਗਰ ਕਿਸੇ ਨੂੰ ਅਲਰਜੀ ਹੈ ਤਾਂ ਨਾ ਲਾਈਓ। ਜੇ ਤੁਹਾਨੂੰ ਨਿੰਬੂ ਤੋਂ ਅਲਰਜੀ ਹੈ, ਜਿਹੜਾ ਕਿ ਹੋ ਨਹੀਂ ਸਕਦੀ, ਉਹ ਨਿੰਬੂ ਨਾ ਵਰਤੇ। ਤਾਂ ਅਗਰ ਤੁਹਾਨੂੰ ਇਹ ਲਾਂਦੇ ਸਾਰ ਕੋਈ ਰਿਐਕਸ਼ਨ ਹੁੰਦਾ ਕਿ ਤੁਹਾਡੇ ਇੱਕਦਮ ਖਾਰਿਸ਼ ਉੱਠ ਗਈ ਜਾਂ ਕੋਈ ਰਿਐਕਸ਼ਨ ਆ ਗਿਆ, ਧੋ ਦਿਓ।
ਹਨਾ। ਮਗਰ ਮੇਰੇ ਹਿਸਾਬ ਨਾਲ 0.00001% ਚਾਂਸ ਵੀ ਨਹੀਂ ਹੈਗੇ ਜੀ। ਤਾਂ ਇਹ ਹਰ ਇੱਕ ਕੋਈ ਵਰਤ ਸਕਦਾ ਹੈ ਨਾ। ਇਹਦੇ ਚ ਏਜ ਫੈਕਟਰ ਵੀ ਮੈਟਰ ਨਹੀਂ ਕਰਦਾ, ਕਿਉਂਕਿ ਅੱਜ ਕੱਲ੍ਹ ਨਾ ਮੰਮੀਆਂ ਡੈਡੀ ਨੂੰ ਇੱਕ ਪ੍ਰੋਬਲਮ ਹੈ ਕਿ ਹਜੇ ਬੱਚੀ 16 ਸਾਲ ਦੀ ਹੋਈ ਨਹੀਂ ਹੁੰਦੀ, ਉਹ ਕਹਿੰਦੇ ਮੈंने ਫਲਾਣੀ ਕਰੀਮ ਖਰੀਦਣੀ ਹੈ। ਉਹ ਕਹਿੰਦੇ ਯਾਰ ਤੇਰੀ ਸਕਿਨ ਤਾਂ ਬੇਬੀ ਸਕਿਨ ਹੈ, ਤੈਨੂੰ ਕੀ ਲੋੜ ਪਈ ਹੈ? ਇਹ ਉਹਨੂੰ ਚਾਅ ਪੂਰਾ ਕਰਨ ਦੀ ਉਹ ਹੁੰਦੀ ਹੈ, ਉਹ ਇਹਨੂੰ ਚਾਅ ਪੂਰਾ ਕਰ ਸਕਦੀ ਹੈ ਬਿਨਾਂ ਕੋਈ 1% ਵੀ ਸਾਈਡ ਇਫੈਕਟ। ਮੇਰੀ ਗਰੰਟੀ ਹੈ ਕੁਲਵੰਤ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ। ਹਾਂ, ਤੁਸੀਂ ਅਗਰ ਬੜਾ ਵਧੀਆ ਹੋਣਾ ਚਾਹੁੰਦੇ ਹੋ, ਤੁਸੀਂ ਆਰਗੈਨਿਕ ਚੌਲ ਲਿਆਣੇ ਹੈ, ਵਰਨਾ ਇੰਨਾ ਕੋਈ ਫਰਕ ਨਹੀਂ ਪੈਂਦਾ, ਮਗਰ ਉਹ ਕਰ ਸਕਦੇ ਹੋ। ਬਾਕੀ ਮੇਰੇ ਕੋਲ ਸਾਰੀ ਚੀਜ਼ਾਂ ਆਰਗੈਨਿਕ ਵਧੀਆ ਕੁਆਲਿਟੀ ਦੀ ਪਈਆਂ, ਜੇ ਤੁਸੀਂ ਮੰਗਾਉਣਾ ਚਾਹੁੰਦੇ ਹੋ। ਐਕਟੀਵੇਟਿਡ ਚਾਰਕੋਲ ਪਿਆ ਆਪਣੇ ਕੋਲ ਕੁਲਵੰਤ ਜੀ, ਆਪਣੇ ਕੋਲ ਰੋਜ਼ ਵਾਟਰ ਪ੍ਰਾਇਮਰੀ ਡਿਸਟਿਲਡ ਪਿਆ, ਆਪਣੇ ਕੋਲ ਫੂਡ ਗ੍ਰੇਡ ਜਿਹੜੀ ਕਿ ਬਹੁਤ ਅੱਛੀ ਕੁਆਲਿਟੀ ਦੀ ਬੈਂਟਨਾਈਟ ਕਲੇ ਪਈ ਹੈ। ਤਾਂ ਇਹ ਚੀਜ਼ਾਂ ਤੁਸੀਂ ਮੰਗਵਾ ਸਕਦੇ ਹੋ ਅਗਰ ਮੰਗਾਉਣਾ ਚਾਹੁੰਦੇ ਹੋ, ਬਟ ਇਹ ਤੁਸੀਂ ਆਪਣੇ ਘਰ ਜਿਹੜੀ ਵੀ ਤੁਹਾਨੂੰ ਮਿਲਦੀ ਹੈ, ਐ ਜ਼ਰੂਰੀ ਨਹੀਂ ਹੈ ਉੱਥੇ ਮੰਗਾਉਣੀ, ਅਵੇਲੇਬਲ ਹੈ। ਇਹ ਅਪਲਾਈ ਕਰਕੇ ਦੇਖੋ, ਸਪੈਸ਼ਲੀ ਜਿਨ੍ਹਾਂ ਦੇ ਬਿਨਾਂ ਗੱਲੋਂ ਫੋੜੇ ਫਿੰਸੀਆਂ ਹੁੰਦੇ ਨੇ ਆਇਲ ਕਰਕੇ, ਸਪੈਸ਼ਲੀ ਜਿਨ੍ਹਾਂ ਦੇ ਟੈਨਿੰਗ ਕਰਕੇ ਮੂੰਹ ਕਾਲਾ ਹੀ ਹੋਈ ਜਾਂਦਾ ਤੇ ਉੱਪਰੋਂ ਫਿਰ ਉਹ ਕੀ ਕਰਦੇ, ਮੂੰਹ ਬੰਨ ਲੈਂਦੇ ਆ, ਬਰੀਥਿੰਗ ਬਿਲਕੁਲ ਰੋਕ ਲੈਂਦੇ ਆ। ਉਹ ਗਲਤ ਹੈ। ਆਪਾਂ ਚਾਹੁੰਦੇ ਹਾਂ ਕਿ ਸਨ ਦਾ ਐਕਸਪੋਜ਼ਰ ਮਿਲੇ, ਆਪਾਂ ਨੂੰ ਵਿਟਾਮਿਨ ਡੀ ਮਿਲੇ, ਬਟ ਆਪਣੀ ਸਕਿਨ ਵੀ ਨਾ ਖਰਾਬ ਹੋਵੇ। ਇੱਕ ਛੋਟੀ ਜਿਹੀ ਉਰੇ ਸਕਿਨ ਦੀ ਗੱਲ ਚੱਲ ਰਹੀ ਕੁਲਵੰਤ ਜੀ, ਆਪਣੇ ਇੰਡੀਆ 'ਚ ਨਾ ਅੱਜ ਕੱਲ੍ਹ ਨਵੀਂ ਪ੍ਰੋਬਲਮ ਵਿਟਾਮਿਨ ਡੀ ਲੋ ਹੋਣ ਦਾ ਕਾਰਨ ਪਤਾ ਕੀ ਹੈ? Sun block, sunscreen lotion, SPF 20, SPF 30, SPF 40, ਹਾਏ ਰੱਬਾ। ਉਹ ਕੀ ਕਰਦਾ? ਉਹ ਸਨ ਨੂੰ ਬਲੌਕ ਕਰ ਦਿੰਦਾ, ਚੰਗਾ ਤੇ ਮਾੜਾ। ਤੁਸੀਂ ਧੁੱਪ ਦਾ ਐਕਸਪੋਜ਼ਰ ਲੈਣ ਦੇ ਬਾਵਜੂਦ ਵੀ ਵਿਟਾਮਿਨ ਡੀ ਦੀ ਪ੍ਰੋਬਲਮ ਚ ਆਉਂਦੇ, ਤੇ ਉਹ ਕੰਬੀਨੇਸ਼ਨ ਆਫ ਜਿਹੜੀ ਕਰੀਮਾਂ ਨੇ ਇੰਨਾ ਗੰਦਾ ਹੈ, ਉਹ ਸਾਰਾ ਸਕਿਨ ਅਬਜ਼ੌਰਬ ਕਰਕੇ ਲਿਵਰ ਕੋ ਭੇਜ ਦੇ। ਦੇਖੋ ਦੋ ਪਾਸੋਂ ਲਿਵਰ ਨੂੰ ਮਾਰਿਆ, ਵਿਟਾਮਿਨ ਡੀ ਮੋੜਤਾ, ਗੰਦਾ ਕੈਮੀਕਲ ਬਲੱਡ ਚ ਗਿਆ, ਲਿਵਰ ਨੂੰ ਪ੍ਰੋਸੈਸ ਕਰਨਾ ਪੈ ਗਿਆ। ਤਾਂ ਮੇਰੀ ਰਿਕੁਐਸਟ ਆ ਭਾਈ, ਇਸ ਤੋਂ ਵਧੀਆ ਤਾਂ ਕਵਰ ਹੀ ਕਰ ਲਓ ਅਗਰ ਸੱਚੀਓ ਕਰਨਾ, ਮਗਰ ਦਿਨ ਚ ਮਾੜੀ ਜਿਹੀ ਤੜਕੇ ਜਾਂ ਸ਼ਾਮ ਨੂੰ ਧੁੱਪ ਲੈ ਲਿਆ ਕਰੋ ਪਿੰਡੇ ਤੇ ਜਿੰਨੀ ਕੁ ਲਈ ਜਾਂਦੀ ਹੈ, ਤਾਂ ਕਿ ਵਿਟਾਮਿਨ ਡੀ ਪੂਰਾ ਰਹੇ। ਤੇ ਗੰਦੀਆਂ ਕਰੀਮਾਂ ਨਾ ਲਾਓ। ਪਾਲਿਸੀ ਉਹੀ ਹੈ, ਜਿਹੜੀ ਚੀਜ਼ ਖਾ ਨਹੀਂ ਸਕਦੇ ਉਹ ਲਾ ਨਹੀਂ ਸਕਦੇ, ਗੱਲ ਖਤਮ। ਜੇ ਤੁਸੀਂ ਉਹ ਕਰੀਮ ਲਾ ਰਹੇ ਹੋ, ਲਿਆ ਕੇ 3-3 4-4 ਕਰੋੜਾਂ ਰੁਪਏ ਦੀ ਕਰੀਮਾਂ ਨੇ ਅੱਜ ਕੱਲ੍ਹ, ਤੇ ਉਹ ਤੁਹਾਡੇ ਲਿਵਰ ਨੂੰ ਪ੍ਰੋਸੈਸ ਕਰਨੀ ਪੈ ਰਹੀ ਹੈ, ਤਾਂ ਆਪਾਂ ਆਪਣੀ ਦੁਸ਼ਮਣੀ ਪਾਲ ਰਹੇ ਹਾਂ। ਤਾਂ ਸਕਿਨ ਨੂੰ ਬਚਾਉਣਾ ਬਹੁਤ ਆਸਾਨ ਹੈ। ਸਕਿਨ ਨੂੰ ਸਭ ਤੋਂ ਪਹਿਲਾਂ ਕੰਮ ਕੀ ਖਰਾਬ ਕਰਦਾ ਕੁਲਵੰਤ ਜੀ? ਨੋ ਆਕਸੀਜਨ, ਲੋ ਆਕਸੀਜਨ। ਜੇ ਤੁਸੀਂ ਐਕਸਰਸਾਈਜ਼ ਕਰਨ ਲੱਗ ਜਾਓ, ਕਾਰਡੀਓ ਸਪੈਸ਼ਲੀ, ਤੁਹਾਡੀ ਸਕਿਨ 5 ਸਾਲ ਯੰਗਰ ਹੋ ਜਾਂਦੀ ਹੈ 2 ਹਫ਼ਤਿਆਂ 'ਚ। ਕਿਉਂ? ਆਕਸੀਜਨ ਸਪਲਾਈ ਹੋਣ ਲੱਗ ਗਈ। ਤਾਂ ਸਮਝੋ, ਆਕਸੀਜਨ ਰੋਕਣੀ ਨਹੀਂ, ਆਕਸੀਜਨ ਪਹੁੰਚਾਣੀ ਹੈ। ਤਾਂ ਇਸ 'ਚ ਕਈ ਲੋਕੀ ਜਿਵੇਂ ਓਮ ਵਿਲੋਮ ਜਾਂ ਫਿਰ ਸਾਹ ਕੱਟ ਹੈ ਨਾ ਕਰਕੇ ਕਪਾਲ ਭਾਤੀ ਦੀ ਜਿਹੜੀ ਹੁੰਦੀ ਹੈ ਨਾ, ਉਹਦੇ ਨਾਲ ਵੀ ਆਪਣੀ ਆਕਸੀਜਨ ਵਧਾ ਲੈਂਦੇ ਹਾਂ। ਆਪਾਂ ਨੇ ਆਪਣੀ ਬਾਡੀ ਦੀ ਆਕਸੀਜਨ ਵਧਾਣੀ ਹੈ, ਘਟਾਣੀ ਨਹੀਂ। ਹਾਂ, ਹਿਦਾਇਤਾਂ। ਸਕਿਨ ਨੂੰ ਖਰਾਬ ਕੀ ਕਰਦਾ ਕੁਲਵੰਤ ਜੀ? ਖਰਾਬ ਹੋਇਆ ਲਿਵਰ ਪਹਿਲੇ ਨੰਬਰ ਤੇ ਸਕਿਨ ਦੀ ਧੱਜੀਆਂ ਉਡਾ ਦਿੰਦਾ। ਪਹਿਲੇ ਨੰਬਰ ਤੇ ਅਸੀਂ ਸਕਿਨ ਨੂੰ ਦੇਖਦੇ ਲਿਵਰ ਦੀ ਕੰਡੀਸ਼ਨ ਦੱਸ ਦਿੰਦੇ ਹਾਂ। ਤਾਂ ਲਿਵਰ ਨੂੰ ਕਿਆ ਖਰਾਬ ਕਰਦਾ ਹੈ? ਚੀਨੀ, ਮਲਟਾਡੈਕਸਟਰਿਨ, ਅਜੀਨੋਮੋਟੋ, ਫਰੂਟ, ਬਾਰ-ਬਾਰ ਖਾਣਾ, ਦਾਲ, ਸੌਰੀ, ਆਪਣੇ ਰੋਟੀਆਂ, ਪਰੌਂਠੇ, ਹੈ ਨਾ, ਜਿੰਨੀ ਕਾਰਬੋਹਾਈਡਰੇਟਸ ਨੇ ਉਹ ਸਕਿਨ ਦੀ ਕੰਡੀਸ਼ਨ ਨੂੰ ਖਰਾਬ ਕਰਦੇ ਆ। ਤਾਂ ਆਫ ਕੋਰਸ ਅਗਰ ਤੁਸੀਂ ਡਾਈਟ ਚੇਂਜ ਕਰ ਲਓਗੇ, ਤੁਹਾਡੀ ਸਕਿਨ ਦੀ ਪ੍ਰੋਬਲਮ ਹੋਰ ਵੀ ਤੇਜ਼ ਸੋਲਵ ਹੁੰਦੀ ਹੈ। ਬਟ ਆਪਾਂ ਇਹ ਵੀਡੀਓ ਡਾਈਟ ਐਂਗਲ ਤੇ ਨਹੀਂ ਸੀ, ਇੱਕ ਰੈਸਪੀ ਐਂਗਲ ਤੇ ਹੈ। ਤਾਂ ਅਗਰ ਤੁਸੀਂ ਯੂਜ਼ ਕਰੋਗੇ, ਪਲੀਜ਼ ਮੈਨੂੰ ਉਹਦਾ ਰਿਜ਼ਲਟ ਜ਼ਰੂਰ ਦੱਸਣਾ। ਜੇ ਤੁਹਾਨੂੰ ਰਿਜ਼ਲਟ ਜ਼ੀਰੋ ਹੈ ਨਾ, ਉਹ ਵੀ ਦੱਸ ਦਿਓ please. I would love to hear ਤੁਹਾਡੀ ਫੀਡਬੈਕ, ਕਿਉਂਕਿ ਤੁਹਾਡੀ ਫੀਡਬੈਕ ਮੇਰੇ ਲਈ ਮੈਟਰ ਕਰਦੀ ਹੈ। ਮੈਂ ਹਮੇਸ਼ਾ ਕਹਿੰਦਾ ਨਾ, ਮੇਰੀ ਸੋਲ ਦਾ ਖਾਣਾ ਹੈ ਨਾ ਤੁਹਾਡੀ ਫੀਡਬੈਕ, ਤੁਹਾਡੀ ਵਿਨਸ ਹੈ, and I would really appreciate ਕਿ ਤੁਸੀਂ ਆਪਣੀ ਵਿਨ ਦਓਗੇ ਮੈਨੂੰ। ਠੀਕ ਹੈ ਜੀ।
ਰਵਿੰਦਰ ਜੀ, ਤੁਸੀਂ ਇਹ ਦੱਸਿਆ ਕਿ ਪੈਕ ਲਾਉਣ ਤੋਂ ਪਹਿਲਾਂ ਮੂੰਹ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਚਾਹੀਦਾ, ਸਕਿਨ ਜਿਹੜੀ ਹੈ ਬੇਸ ਬਿਲਕੁਲ ਸਾਫ਼ ਹੋਣਾ ਚਾਹੀਦਾ, ਆਇਲ ਨਹੀਂ ਹੋਣੀ ਚਾਹੀਦੀ, ਗਿੱਲਾ ਨਹੀਂ ਹੋਣਾ ਚਾਹੀਦਾ। ਤੇ ਇਹਦੇ ਵਾਸਤੇ, ਇਹਦੀ ਮਦਦ ਵਾਸਤੇ ਆਪਾਂ ਥੋੜੀ ਦੇਰ ਪਹਿਲਾਂ ਸਟੀਮ ਲੈ ਸਕਦੇ ਹਾਂ, ਤਾਂ ਕਿ ਸਟੀਮ ਜਿਹੜਾ ਉਹ ਸਕਿਨ ਦੇ ਪੋਰ ਖੋਲ ਦੇਵੇ, ਅੰਦਰੋਂ ਸਾਰਾ ਸਾਫ਼ ਕਰਕੇ ਪੋਰ ਖੁੱਲ ਜਾਣ, ਅੰਦਰ ਆਇਲ ਜਿੰਨਾ ਵੀ ਉਹ ਨਿਕਲ ਜੇ, ਉਦੋਂ ਸਾਫ਼ ਕਰਕੇ ਫੇਰ ਉੱਤੇ ਲਾਇਆ ਜਾਵੇ।
ਹੋ ਸਕਦਾ, ਬਿਲਕੁਲ ਹੋ ਸਕਦਾ, ਕੋਈ ਦਿੱਕਤ ਨਹੀਂ ਹੈ। ਤਾਂ ਹੀ ਮੈਂ ਬੇਸਨ ਦਾ ਪੈਕ ਦਾ ਕਿਹਾ ਸੀ, ਉਹ ਵੀ ਇਸੀ ਪਰਪਸ ਲਈ ਸੀ ਕਿ ਆਇਲ ਸੱਕ ਹੋ ਜਾਏ। ਬੇਸਨ ਆਇਲ, ਬੇਸਨ ਡਰਾਈ ਹੁੰਦਾ ਹੈ, ਉਹ ਆਇਲ ਸੱਕ ਕਰ ਲੈਂਦਾ, ਬਟ ਸਟੀਮ ਲਈ ਜਾ ਸਕਦੀ ਹੈ, ਨੋ ਪ੍ਰੋਬਲਮ। ਸਟੀਮ ਵੈਸੇ ਹੀ ਬਹੁਤ ਵਧੀਆ ਚੀਜ਼ ਹੈ।
ਸਟੀਮ ਲੈ ਕੇ ਉਹਦੇ ਨਾਲ ਆਇਲ ਵੀ ਨਿਕਲ ਜਾਏਗਾ, ਉਹਦੇ ਨਾਲ ਸਕਿਨ ਦੇ ਪੋਰ ਵੀ ਖੁੱਲ ਜਾਣਗੇ, ਤੇ ਜਦੋਂ ਉੱਤੇ ਆਪਾਂ ਫਿਰ ਉਹ ਲਗਾਵਾਂਗੇ ਉਹ ਪੈਕ ਜ਼ਿਆਦਾ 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 ਬੈਨੀਫਿਟ ਕਰੇਗਾ।
ਲਵਾਂਗੇ ਤਾਂ ਫਿਰ ਜੀ।
ਤੇ ਬਾਕਮਾਲ ਜਾਣਕਾਰੀ ਹੈ ਜੀ। ਮੈਨੂੰ ਲੱਗਦਾ ਹੈ ਕਿ ਇਹ ਆਪਣੇ ਆਪ ਦੇ ਵਿੱਚ ਕੰਪਲੀਟ ਜਿਹੜਾ ਇਹ ਪੈਕੇਜ ਹੈ, ਜਿਹੜਾ ਕਿ ਮੂੰਹ ਦੇ ਰੰਗ ਨੂੰ ਗੋਰਾ ਕਰਨ ਲਈ, ਸਕਿਨ ਦੀਆਂ ਪ੍ਰੋਬਲਮ, ਫੇਸ ਦੇ ਸਕਿਨ ਦੀਆਂ ਪ੍ਰੋਬਲਮ ਨੂੰ ਸੋਲਵ ਕਰਨ ਲਈ ਬਹੁਤ ਮਦਦਗਾਰ ਸਾਬਤ ਹੋਏਗਾ। ਹੁਣ ਜਾਂਦੇ ਜਾਂਦੇ ਆਪਣੇ ਨੰਬਰ ਦੇ ਦਿਓ, ਤਾਂ ਕਿ ਜੇਕਰ ਤੁਹਾਡੇ ਕੋਲੋਂ ਤੁਹਾਡੇ ਦੱਸੀ ਹੋਈ ਰੈਸਿਪੀ ਦੇ ਵਿੱਚੋਂ ਕੋਈ ਸਮਾਨ ਮੰਗਵਾਉਣਾ ਚਾਹੁੰਦਾ ਹੈ, ਜਾਂ ਫਿਰ ਤੁਹਾਡੀ ਦੱਸੀ ਹੋਈ ਰੈਸਿਪੀ ਦੇ ਅਨੁਸਾਰ, ਤੁਹਾਡੇ ਪਹਿਲਾਂ ਦੱਸੇ ਹੋਏ ਫਾਰਮੂਲਿਆਂ ਦੇ ਅਨੁਸਾਰ ਕੋਈ ਵਰਤ ਲੈਂਦਾ ਫਾਰਮੂਲਾ, ਪਰ ਉਸ ਨੂੰ ਤਸੱਲੀ ਨਹੀਂ ਹੁੰਦੀ ਤੇ ਉਹ ਤੁਹਾਡੇ ਤੋਂ ਹੈਲਥ ਕੋਚਿੰਗ ਜਾਂ ਕੋਚ ਟ੍ਰੇਨਿੰਗ ਪ੍ਰੋਗਰਾਮ ਲੈਣਾ ਚਾਹੁੰਦਾ, ਤਾਂ ਉਹ ਲੈ ਸਕਦਾ।
ਜੀ ਕੁਲਵੰਤ ਜੀ, ਜੇ ਤੁਸੀਂ ਕੋਚ ਟ੍ਰੇਨਿੰਗ ਪ੍ਰੋਗਰਾਮ 'ਚ, ਮਤਲਬ ਕਿ ਆਪ ਕੋਚ ਬਣਨ 'ਚ ਇੰਟਰਸਟਿਡ ਹੋ, ਲੋਕਾਂ ਦੀ ਮਦਦ ਕਰਨਾ ਚਾਹੁੰਦੇ ਹੋ, ਲੋਕਾਂ ਨੂੰ ਤੰਦਰੁਸਤ ਕਰਕੇ ਅੱਛਾ, ਚਾਹੇ ਕਹਿੰਦੇ ਕਈ ਲੋਕ ਭਲਾਈ ਲਈ ਕਰਨਾ ਚਾਹੁੰਦਾ, ਕੋਈ ਐਜ਼ ਅ ਕਰੀਅਰ ਬਿਜ਼ਨਸ ਲਈ, ਤਾਂ ਤੁਸੀਂ ਮੈਨੂੰ WhatsApp message ਤੇ ਇਸ ਦੀ ਇਨਫੋਰਮੇਸ਼ਨ ਲੈਣ ਲਈ ਕਰ ਸਕਦੇ ਹੋ। ਮੇਰਾ WhatsApp number ਹੈ 9888475000, 9884475000। ਜੇ ਤੁਸੀਂ activated charcoal, bentonite clay, rose water ਜਾਂ ਕੋਈ ਹੋਰ ਸਾਡੇ ਪ੍ਰੋਡਕਟਸ ਇੰਟਰਸਟਿਡ ਹੋ, ਜਾਂ ਤੁਸੀਂ 2 ਮਹੀਨੇ ਦੀ ਹੈਲਥ ਕੋਚਿੰਗ ਲੈ ਕੇ ਤੰਦਰੁਸਤ ਘੋੜੇ ਵਰਗੇ ਹੋਣਾ ਚਾਹੁੰਦੇ ਹੋ, ਫਿਰ ਸਾਡੇ ਨੰਬਰ ਹੈ 82870 14166, 82870 14166। ਦੂਜਾ ਨੰਬਰ ਹੈ 79861 12118, 79861 12118।
ਤੇ ਇੱਕ ਸੱਚ ਖੁਸ਼ਖਬਰੀ ਕੁਲਵੰਤ ਜੀ, ਅਮਰੀਕਾ ਦੇ ਲੋਕਾਂ ਨੂੰ ਵੇਟ ਨਹੀਂ ਕਰਨੀ ਪਏਗੀ ਕਿ ਪ੍ਰੋਡਕਟ ਚਾਹਨੇ ਸਿੱਧਾ ਅਮਰੀਕਾ ਤੋਂ ਇੰਤਜ਼ਾਮ ਕਰਾ ਦਾਂਗੇ। ਮੈਂ ਕਿਹਾ ਦੱਸਣਾ ਬਣਦਾ ਹੈ ਨਾ। ਤੀਜਾ ਨੰਬਰ ਹੈ ਸਾਡਾ 8595754090, 8595754090। ਇਹ ਸਾਡੇ ਤਿੰਨ ਨੰਬਰ ਨੇ ਜੀ, ਜਿਹਨੂੰ ਕੋਈ ਚੀਜ਼ ਚਾਹੀਦੀ ਹੈ ਜਾਂ ਕੋਈ ਪ੍ਰੋਡਕਟ ਲੈਣਾ ਚਾਹੁੰਦਾ ਜਾਂ ਹੈਲਥ ਕੋਚਿੰਗ ਲੈਣਾ ਚਾਹੁੰਦਾ ਹੈ। ਐਂਡ ਚ ਕੁਲਵੰਤ ਜੀ, ਜਿਵੇਂ ਮੈਂਨੇ ਵਾਅਦਾ ਕਰਿਆ ਹੋਇਆ, ਮੈਂ ਆਪਣੇ ਘਰੇ ਸੈਮੀਨਾਰ ਕਰਦਾ। ਜੇ ਤੁਸੀਂ ਚਾਹੁੰਦੇ ਹੋ ਸੈਮੀਨਾਰ ਤੇ ਅਟੈਂਡ ਕਰਨਾ, ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਕੋਈ ਕਮਿਊਨਿਟੀ ਲਈ ਸੈਮੀਨਾਰ ਅਰੇਂਜ ਕਰਨਾ ਹੈ, ਚਾਹੇ ਤੁਹਾਡੀ ਕਈ ਲੋਕਾਂ ਦੀ ਸੁਸਾਇਟੀ ਹੁੰਦੀ ਹੈ ਉੱਥੇ ਜਾਂ ਕਈਆਂ ਦੀ ਕਮਿਊਨਿਟੀ ਹੁੰਦੀ ਹੈ ਨਾ, ਕਿ ਜੈਨ ਕਮਿਊਨਿਟੀ ਹੈ ਜੀ ਸਾਡੀ, ਇਹ ਕਮਿਊਨਿਟੀ ਹੈ ਜੀ, ਇਹ ਜੀ, ਉਹਨਾਂ ਨੇ ਸੈਮੀਨਾਰ ਕਰਨਾ, ਮੈਂ ਤੁਹਾਡੇ ਲਈ ਫ੍ਰੀ ਚੱਕ ਕੇ ਸੈਮੀਨਾਰ ਕਰੂੰਗਾ ਜਾਂ ਤੁਸੀਂ ਫ੍ਰੀ ਚੱਕ ਕੇ ਮੇਰਾ ਸੈਮੀਨਾਰ ਅਟੈਂਡ ਕਰ ਸਕਦੇ ਹੋ ਪਟਿਆਲੇ ਮੇਰੇ ਆਪਣੇ ਘਰੇ। ਮੈਨੂੰ ਬਹੁਤ ਅੱਛਾ ਲੱਗੇਗਾ ਕਿਉਂਕਿ ਇਸ ਤਰੀਕੇ ਨਾਲ ਆਪਾਂ ਇੰਟਰੈਕਟ ਕਰ ਪਾਵਾਂਗੇ। ਤਾਂ ਉਸ ਦੇ ਲਈ ਵੀ ਤੁਸੀਂ ਮੈਨੂੰ ਸੈਮੀਨਾਰ ਲਿਖ ਕੇ ਭੇਜ ਦਿਓ। ਮੇਰਾ ਨੰਬਰ 9888475000।
ਸ਼ੁਕਰੀਆ ਜੀ, ਬਹੁਤ ਧੰਨਵਾਦ।
Most welcome.
ਸੋ ਰਵਿੰਦਰ ਸਿੰਘ ਜੀ ਤੋਂ ਜਾਣਿਆ ਆਪਾਂ ਨੇ ਅੱਧੇ ਘੰਟੇ ਦੇ ਵਿੱਚ ਚਿਹਰੇ ਦਾ ਰੰਗ ਗੋਰਾ ਕਰਨਾ, ਸਕਿਨ ਨੂੰ ਐਨ ਵਧੀਆ ਕਰਨਾ, ਗਲੋ ਲਿਆਉਣਾ, ਛਾਈਆਂ ਦੇ ਹਟਾਉਣ ਦਾ ਫਾਰਮੂਲਾ, ਚਿਹਰੇ ਦੇ ਉੱਤੇ ਜੇਕਰ ਦਾਗ ਨੇ, ਧੱਬੇ ਨੇ, ਫਿੰਸੀਆਂ ਨੇ, ਡਾਰਕ ਸਰਕਲ ਨੇ, ਇਹਨਾਂ ਦੇ ਵਿੱਚ ਚਿਹਰੇ ਦੇ ਉੱਤੇ ਕਿਸੇ ਹੋਰ ਤਰ੍ਹਾਂ ਦੀ ਸਕਿਨ ਪ੍ਰੋਬਲਮ ਹੈਗੀ ਹੈ, ਤਾਂ ਤੁਸੀਂ ਦੱਸੀ ਹੋਈ ਰੈਸਪੀ ਦੇ ਅਨੁਸਾਰ, ਦੱਸੇ ਹੋਏ ਫਾਰਮੂਲੇ ਦੇ ਅਨੁਸਾਰ ਤੁਸੀਂ ਜੇਕਰ ਚਿਹਰੇ ਦੇ ਉੱਤੇ ਪੈਕ ਬਣਾ ਕੇ ਖੁਦ ਲਗਾਉਂਦੇ ਹੋ ਤਾਂ ਕੋਈ ਕਾਰਨ ਨਹੀਂ ਰਹਿ ਜਾਂਦਾ ਕਿ ਅੱਧੇ ਘੰਟੇ ਦੇ ਵਿੱਚ ਤੁਸੀਂ ਆਪਣਾ ਰੰਗ ਗੋਰਾ ਕੱਢ ਕੇ ਕਿਸੇ ਵੀ ਫੰਕਸ਼ਨ ਦੇ ਉੱਤੇ ਜਾ ਸਕਦੇ ਹੋ ਜਾਂ ਫਿਰ ਘਰੇ ਹੋਏ ਮਹਿਮਾਨਾਂ ਆਉਣ ਵਾਲੇ ਮਹਿਮਾਨਾਂ ਨੂੰ ਖਿੜੇ ਮੱਥੇ ਤੇ ਸੁੰਦਰ ਚਿਹਰੇ ਦੇ ਨਾਲ ਉਹਨਾਂ ਦਾ ਸਵਾਗਤ ਕਰ ਸਕਦੇ ਹੋ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਜੇ ਪਸੰਦ ਆਈ ਹੈ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ ਕਿਸੇ ਦੀ ਮਦਦ ਹੀ ਕਰੋਗੇ, ਤੇ ਜੇਕਰ ਤੁਹਾਡੀ ਮਦਦ ਕੀਤੀ ਹੋਈ, ਕਿਸੇ ਦੀ ਸ਼ੇਅਰ ਕੀਤੀ ਹੋਈ ਵੀਡੀਓ ਕਿਸੇ ਇੱਕ ਦੇ ਵੀ ਕੰਮ ਆਉਂਦੀ ਹੈ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ NEW LIFE HERBAL, ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।